ਨਮਸਕਾਰ, ਤੁਸੀਂ ਦੇਖ ਰਹੇ ਹੋ Bill TV UK, ਮੈਂ ਹਾਂ ਪ੍ਰਭਾ ਸ਼ਰਮਾ। ਅੱਜ ਅਸੀਂ ਮੌਜੂਦ ਹਾਂ ਫਗਵਾੜਾ ਦੇ ਬਾਜ਼ਾਰ ਵਿੱਚ। ਅ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ GST ਦੀਆਂ ਜਿਹੜੀਆਂ ਦਰਾਂ, ਉਹਦੇ ਵਿੱਚ ਕਟੌਤੀ ਹੋਈ ਹੈ। ਉਸ ਕਟੌਤੀ ਨੂੰ ਲੈ ਕੇ ਹਰ ਇੱਕ ਦੀ ਜੇਬ ਪ੍ਰਭਾਵਿਤ ਹੋਣ ਵਾਲੀ ਹੈ। ਚਾਹੇ ਕਿ ਇਹ ਆਮ ਲੋਕਾਂ ਦੀ ਸਹੂਲਤ ਲਈ ਕੀਤੀ ਗਈ ਹੈ ਮੋਦੀ ਸਰਕਾਰ ਵੱਲੋਂ ਕਟੌਤੀ, ਪਰ ਇਸ ਨੂੰ ਲੈ ਕੇ ਅਸੀਂ ਇੱਕ Reality Check ਲੈਣ ਆਏ ਹਾਂ ਕਿ ਸੱਚਮੁੱਚ ਇਸ ਕਟੌਤੀ ਦਾ ਆਮ ਜਨਤਾ ਦਾ ਆਮ ਜਨਤਾ ਨੂੰ, ਆਮ ਜਨਤਾ ਦੀ ਜੇਬ ਨੂੰ ਕੋਈ ਫਾਇਦਾ ਹੋਇਆ ਹੈ। ਤਾਂ ਉਸੇ Reality Check ਨੂੰ ਅੱਜ ਦੇਖਣ ਲਈ ਅੱਜ ਅਸੀਂ ਫਗਵਾੜਾ ਦੇ ਬਾਜ਼ਾਰ ਵਿੱਚ ਮੌਜੂਦ ਹਾਂ। ਆਮ ਜਨਤਾ ਨਾਲ ਗੱਲ ਕਰਾਂਗੇ, ਪੁੱਛਾਂਗੇ ਉਹਨਾਂ ਨੂੰ ਕਿ ਕੀ ਲੱਗਦਾ ਹੈ ਕਿ ਸੱਚਮੁੱਚ ਇਸ ਦਾ ਪ੍ਰਭਾਵ ਪਿਆ ਹੈ। ਤੇ ਚਲੋ ਮੇਰੇ ਨਾਲ ਚੱਲਦੇ ਹਾਂ, ਬਾਜ਼ਾਰ ਦਾ ਦੌਰਾ ਕਰਦੇ ਹਾਂ ਤੇ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ GST ਦੀਆਂ ਘਟੀਆਂ ਦਰਾਂ ਨੇ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਰੋਜ਼ਮਰਰਾ ਦੀ ਜ਼ਰੂਰਤ ਦਾ- ਜ਼ਰੂਰਤਾਂ ਤੇ ਕੀ ਪ੍ਰਭਾਵ ਪਾਇਆ ਹੈ। ਭਾਈ, ਕੀ ਨਾਮ ਆ?
ਸੂਰਜ।
ਅ, ਭਾਜੀ, ਤੁਹਾਨੂੰ ਪਤਾ ਮੋਦੀ ਸਰਕਾਰ ਵੱਲੋਂ GST ਦੀਆਂ ਦਰਾਂ ਵਿੱਚ ਕਟੌਤੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਅਹ ਪਤਾ ਲੱਗਿਆ ਥੋੜਾ ਠੀਕ ਹੈ, ਯਾਨੀ ਕਿ ਲੱਗਿਆ ਕਿ ਉਹਨਾਂ ਨੇ ਸਮਾਨ ਘਰ ਬਾਰੇ ਵਾਈਫ ਨੇ ਦੱਸਿਆ ਸੀ ਕਿ ਘਰ ਵਾਲਿਆਂ ਨੇ ਨਾ ਉਹਨਾਂ ਨੇ ਰਾਸ਼ਨ ਦਾ ਥੋੜਾ ਸਮਾਨ ਸਸਤਾ ਕਰ ਦਿੱਤਾ ਹੈਗਾ, ਇੰਨਾ ਮੈਨੂੰ ਪਤਾ ਲੱਗਿਆ ਜੀ।
ਅੱਛਾ, ਇਹ ਜਿਹੜੀਆਂ ਦਰਾਂ ਆ ਕੱਲ ਤੋਂ ਲਾਗੂ ਹੋ ਚੁੱਕੀਆਂ ਆ, ਕੀ ਤੁਸੀਂ ਇਸ ਦਰਾਂ ਨੂੰ ਰਿਐਲਿਟੀ 'ਚ ਮਹਿਸੂਸ ਕੀਤਾ ਕਿ ਜਦੋਂ ਤੁਸੀਂ ਸਮਾਨ ਖਰੀਦਣ ਗਏ ਆ, ਸੱਚ ਵਿੱਚ ਉਹ ਕਟੌਤੀ ਦਰਾਂ 'ਚ ਤੁਹਾਨੂੰ ਸਮਾਨ ਮਿਲਿਆ ਆ?
ਹਾਂਜੀ, ਹਜੇ ਹਜੇ ਨਹੀਂ ਖਰੀਦਣ ਗਏ, ਜਦੋਂ ਖਰੀਦਣ ਜਾਊਂਗੇ ਉਦੋਂ ਪਤਾ ਲੱਗੇਗਾ। ਵੈਸੇ ਅਹ, ਇੰਨਾ ਫਰਕ ਹੈਗਾ ਹੈ ਜੀ, ਹੈ ਨਾ? ਹਾਂਜੀ।
ਕਿਸ ਤਰ੍ਹਾਂ ਲੱਗਦਾ ਹੈ ਕਿ ਦਸ ਸਾਲ ਪਹਿਲਾਂ ਤਾਂ ਮੋਦੀ ਸਰਕਾਰ ਨੇ ਇਹ ਕਟੌਤੀ ਦਰਾਂ ਆਪ ਹੀ ਵਧਾਈਆਂ ਸੀ, GST ਆਪ ਹੀ ਲਾਗੂ ਕੀਤਾ ਸੀ ਤੇ ਹੁਣ ਉਸੇ ਕਟੌਤੀ ਦਰਾਂ ਨੂੰ ਘਟਾ ਦਿੱਤਾ?
ਇਹ ਦੱਸ ਮੈਮ, ਜਦੋਂ ਹੁਣ ਇਲੈਕਸ਼ਨ ਵਗੈਰਾ ਇੱਦਾਂ ਆ ਜਾਂਦੇ, ਉਹਨਾਂ ਨੇ ਥੋੜ੍ਹਾ ਬਹੁਤ ਕੰਮ ਤਾਂ ਕਰਨਾ ਹੀ ਹੁੰਦਾ ਜੀ। ਜੇ ਉਹ ਇਹ ਚੀਜ਼ ਨਹੀਂ ਕਰੂੰਗੇ ਨਾ, ਤਾਂ ਫਿਰ ਉਹਨਾਂ ਨੇ ਕੀ ਕਰੂੰਗੇ? ਫਿਰ ਉਹਨਾਂ ਨੇ ਇਹ ਸਭ ਕੰਮ ਕਰਨੇ ਹੀ ਆ, ਹਜੇ ਬਹੁਤ ਇੱਦਾਂ ਦੇ ਕੰਮ ਕਰਦੇ ਆ ਇਹ।
ਕੀ ਲੱਗਦਾ, ਪਬਲਿਕਲੀ ਸਟੰਟ ਹੈ?
ਹਾਂਜੀ।
ਕੀ ਲੱਗਦਾ ਹੈ ਕਿ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਇਹ ਜਿਹੜਾ ਸਟੰਟ ਹੈ?
ਹਾਂਜੀ ਹਾਂਜੀ, ਉਹ ਬੀਜੇਪੀ ਵਾਲੇ ਤਾਂ ਉਹ ਲੋਕਾਂ ਨੂੰ ਪ੍ਰਭਾਵਿਤ ਕੰਮ ਕਰਦੇ ਆ, ਇੱਦਾਂ ਦਾ ਕੋਈ ਕੰਮ ਕਰਦੇ ਹੀ ਨਹੀਂ।
ਸੋ
ਕੋਈ ਇੱਦਾਂ ਦਾ ਕੰਮ ਨਹੀਂ ਕਰਦੇ ਉਹ। Thank you.
ਅ, ਸੋ ਇਹ ਲੋਕ ਉਹ ਲੋਕ ਨੇ ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਖਰਚੇ ਕਰਦੇ ਹਨ ਅਤੇ ਇਹ ਉਹੀ ਲੋਕ ਹੈ ਜਿਨ੍ਹਾਂ ਦਾ ਮੋਦੀ ਸਰਕਾਰ ਨੇ ਅ, ਹਵਾਲਾ ਦਿੰਦੇ ਹੋਏ ਅ, ਕਟੌਤੀ ਕੀਤੀ ਹੈ GST ਦੀਆਂ ਦਰਾਂ 'ਚ। ਹੋਰ ਵੀ ਬਹੁਤ ਸਾਰੇ ਲੋਕ ਇੱਥੇ ਖਰੀਦੋ ਫਰੋਖਤ ਕਰਨ ਆਏ ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਫੈਸਟੀਵਲ ਸੀਜ਼ਨ ਵੀ ਸ਼ੁਰੂ ਹੋ ਚੁੱਕਾ ਹੈ ਤੇ ਲੋਕੀ ਆਪਣੀ ਖਰੀਦੋ ਫਰੋਖਤ ਕਰਨ ਲਈ ਬਾਜ਼ਾਰ ਵਿੱਚ ਪਹੁੰਚੇ ਹੋਏ ਆ। ਉਸ ਨੂੰ ਲੈ ਕੇ ਬਹੁਤ ਜ਼ਿਆਦਾ ਭੀੜ ਹੈ। ਅ, ਅਸੀਂ ਹੋਰ ਲੋਕਾਂ ਨਾਲ ਗੱਲਬਾਤ ਅ, ਕਰਾਂਗੇ। ਅੰਕਲ, ਕੀ ਨਾਮ ਆ?
ਹਰਵਿੰਦਰ ਸਿੰਘ।
ਅ, ਤੁਹਾਨੂੰ ਪਤਾ ਹੈ ਮੋਦੀ ਸਰਕਾਰ ਨੇ GST ਦੀ ਦਰਾਂ ਵਿੱਚ ਕਟੌਤੀ ਕੀਤੀ ਹੈ?
ਹਾਂਜੀ ਹਾਂਜੀ, ਕੀਤੀ ਹੈ ਜੀ।
ਕਿੱਦਾਂ ਲੈਂਦੇ ਹੋ, ਕਿਸ ਤਰ੍ਹਾਂ ਉਹਦਾ ਅਸਰ ਹੈ, ਕਿਸ ਤਰ੍ਹਾਂ ਪ੍ਰਭਾਵ ਹੈ?
ਇਹ ਤਾਂ ਦੇਖੋ ਜੀ, ਜਿਹੜਾ ਛੋਟਾ ਦੁਕਾਨਦਾਰ ਉਹਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਇਹਦੇ ਵਿੱਚ, ਵੱਡੇ ਦੁਕਾਨਦਾਰ ਨੂੰ ਫਾਇਦਾ ਹੋਊਗਾ ਜਿਨ੍ਹਾਂ ਨੇ ਸਟਾਕ ਇਕੱਠਾ ਕੀਤਾ ਹੈ। ਛੋਟੇ ਦੁਕਾਨਦਾਰ ਨੂੰ ਉਹੀ ਚੀਜ਼ ਮਿਲਣੀ ਹੈ, ਉਹੀ ਰੇਟ ਵਿਕਣੀ ਹੈ।
ਅੱਛਾ, ਤੁਹਾਡੇ ਵੱਲੋਂ ਅ, ਜਿੱਦਾਂ ਕੱਲ ਤੋਂ ਇਹ ਦਰਾਂ ਜਿਹੜੀਆਂ ਲਾਗੂ ਹੋ ਗਈਆਂ, ਤੁਹਾਡੇ ਵੱਲੋਂ ਉਸ ਦਰਾਂ ਤੇ ਸਮਾਨ ਵੇਚਿਆ ਜਾ ਰਿਹਾ ਕਿ ਤੁਸੀਂ ਜਿਹੜੇ ਪਹਿਲੇ ਦਰਾਂ ਤੇ ਖਰੀਦਿਆ ਹੋਇਆ ਤੁਸੀਂ ਉਸ
ਅਸੀਂ ਤਾਂ ਉਸੇ ਰੇਟ ਤੇ ਵੇਚਣਾ ਜੋ ਪਹਿਲੇ ਰੇਟ ਤੇ ਲਿਆ ਹੈ ਜੀ। ਸਾਡਾ ਤਾਂ ਉਹੀ ਮਾਰਜਨ ਰਹਿਣਾ, ਨਾ ਘਟਿਆ ਨਾ ਵਧਿਆ।
ਹਾਂਜੀ।
ਫਿਰ ਜਦੋਂ ਤੁਹਾਡਾ ਸਟਾਕ ਖਤਮ ਹੋਏਗਾ, ਉਸ ਤੋਂ ਬਾਅਦ ਇਹ ਦਰਾਂ?
ਹਾਂ, ਸਟਾਕ ਖਤਮ ਹੋਏਗਾ, ਫਿਰ ਥੋੜਾ ਜਿਹਾ ਘੱਟ ਰੇਟ ਤੇ ਸਾਨੂੰ ਸਮਾਨ ਮਿਲੂਗਾ, ਫਿਰ ਵੇਚਾਂਗੇ। ਹਾਂਜੀ।
ਮੋਦੀ ਸਰਕਾਰ ਦੀ ਇਸ ਅ, ਨੀਤੀ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ? ਕਿਉਂਕਿ ਇਹ ਜਿਹੜਾ GST ਹੈ, ਮੋਦੀ ਸਰਕਾਰ ਵੱਲੋਂ ਹੀ ਸ਼ੁਰੂ ਕੀਤਾ ਗਿਆ ਸੀ।
ਇਹ ਦੇਖੋ ਜੀ, ਸਰਕਾਰ ਨੂੰ ਫਾਇਦਾ ਹੋਣਾ ਇਹਦੇ ਵਿੱਚ, ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਹੈਗਾ।
ਤੇ ਕੀ ਸੋਚ ਕੇ, ਕੀ ਲੱਗਦਾ ਹੈ ਕਿ ਕੀ ਸੋਚ ਕੇ ਮੋਦੀ ਸਰਕਾਰ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ?
ਇਹ ਦੇਖੋ ਜੀ, ਇਹ ਤਾਂ ਸਾਰਾ ਕੋਈ ਉਹ ਉਹਨਾਂ ਦੀ ਕੋਈ ਵੱਡੀ ਹੈਗਾ ਕੋਈ ਹਿਸਾਬ ਕਿਤਾਬ, ਉਹਦੇ ਵਿੱਚ ਉਹਨਾਂ ਨੂੰ ਫਾਇਦਾ ਹੋਣਾ ਆ, ਆਮ ਬੰਦੇ ਨੂੰ ਕੁਝ ਨਹੀਂ ਮਿਲਣਾ ਇਹਦੇ ਵਿੱਚ।
ਸੋ ਅਸੀਂ ਵੱਖ-ਵੱਖ ਵਪਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਛੋਟੇ ਵਪਾਰੀ ਹੋਣ ਜਾਂ ਵੱਡੇ ਵਪਾਰੀ, ਸਾਰਿਆਂ ਦੇ ਆਪਣੇ ਆਪਣੇ ਸੁਝਾਅ ਹੋਣਗੇ। ਅ, ਸੋ ਇਸੇ ਤਰ੍ਹਾਂ ਅਸੀਂ ਜਿਹੜੇ ਲੋਕ ਖਰੀਦੋ ਫਰੋਖਤ ਕਰ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਅੱਗੇ ਚੱਲਦੇ ਹਾਂ। ਕੀ ਨਾਮ ਹੈ ਆਪਕਾ?
अखिलेश कुमार।
अच्छा अखिलेश जी, आपको पता है कि GST की दरों में कटौती कर दी है केंद्र सरकार ने?
हाँ, हुआ है।
तो उसका क्या प्रभाव पड़ा है आपके अ, जो आप कामकाज करते हो या फिर जो आपसे खरीदो फरोख्त करते हैं?
वो तो जो खरीद बिक्री, जो मोटा रकम खरीद बिक्री करते हैं उसको प्रभाव है ना।
थोड़ा आगे आ जाइए।
हम तो रिटेल थोड़ा बहुत सौदा ले आके बेचते हैं, इसमें क्या फर्क पड़ेगा?
हम्म जैसे कि ये कल से लागू हो गई हैं दरें, तो आप किस रेट पे सामान बेच रहे हो?
जो रेट मार्केट का वही बेचेंगे।
मार्केट में ये लागू नहीं हुआ अभी तक रेट, क्योंकि रोजमर्रा की जो जिंदगी है उसमें जो सामान, घरेलू सामान होता है, जैसे फल फ्रूट, सारा सस्ता हुआ है।
फल फ्रूट जो है, सब्जी है, फल फ्रूट है, इसका फिक्स रेट थोड़ी ना होता है, ये ऊपर नीचे होते रहता है।
हम्म
जो भाव मंडी से आता है थोड़ा ऊपर थले करके बेच दे, बेच देते हैं हम लोग।
ਸੋ ਵੱਖ-ਵੱਖ ਪ੍ਰਤੀਕਿਰਿਆਵਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ ਲੋਕ। ਹਰ ਵਰਗ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਲੋਕਾਂ ਦੇ ਮਕਾਨ ਡਿੱਗੇ, ਉਹ ਇਹ ਕਹਿੰਦੇ ਬਣ ਕ- ਕ- ਘੱਟ ਹੋ ਗਈ ਆ। ਇਹ ਕਿੱਦਾਂ ਘੱਟ ਹੋ ਗਈ ਆ? ਇਹ ਰਾਤ ਪੈਸੇ ਮੰਗਦੇ ਲੋਕਾਂ, ਪੰਚਾਇਤਾਂ ਕੋਲ ਮੰਗਦੇ ਜਾ ਕੇ ਵੀ ਸਾਡੇ ਜਿਹੜੇ ਵਿਆਜ ਦੇ ਪੈਸੇ ਪਏ ਮ, ਅ, ਸ਼ਾਮ ਲਾਟਾਂ ਦੇ ਸਾਨੂੰ ਪੈਸੇ ਜਮ੍ਹਾਂ ਕਰਾ ਸਾਡੇ ਕੋਲ, ਸਰਕਾਰ ਕਹਿੰਦੀ ਆ।
ਨਹੀਂ, ਇਹ ਮੋਦੀ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਆ ਜਿਹੜਾ GST 'ਚ ਸੁਧਾਰ ਕੀਤਾ ਗਿਆ, ਕਟੌਤੀ ਕਰਤੀ ਹੈ। ਕਹਿੰਦੇ ਰੋਜ਼ਮਰਰਾ ਦੀਆਂ ਜਿਹੜੀਆਂ ਚੀਜ਼ਾਂ ਉਹ ਸਸਤੀਆਂ ਹੋ ਗਈਆਂ ਆ।
ਸਾਥੀਆਂ ਕਾਹਦੀਆਂ? ਅਗਲੇ ਬਾਰ ਦਿੰਦੇ ਅਗਲੇ ਆ ਅੱਛੇ ਜਿਹੜੇ ਦੋ ਦੋ ਸੌ ਸੌ ਡੇਢ ਸੌ ਰੁਪਏ ਕਿਲੋ ਦਿੰਦੇ ਆ। ਕਿੱਥੇ ਬੰਦਾ ਖਾਊਗਾ ਬੰਦਾ, ਗਰੀਬ ਬੰਦਾ? ਜੇ ਕਹਿੰਦੇ ਆ ਸਰ ਸਿਰ ਪਾੜਦੇ ਅਗਲੇ।
ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸਰਕਾਰ ਆਪ ਹੀ ਤਾਂ ਪਹਿਲਾਂ ਇੱਦਾਂ ਦੇ ਨਿਯਮ ਲਾਗੂ ਕਰਦੀ ਆ, ਬਾਅਦ ਚੋਂ ਫਿਰ ਆਪ ਹੀ ਉਹਨਾਂ ਨਿਯਮਾਂ ਨੂੰ ਵਾਪਸ ਕਰ ਦਿੰਦੀ ਆ ਜਾਂ ਸੁਧਾਰ ਲਿਆਂਦੀ ਆ।
ਦੇਖ, ਮੈਂ ਗੱਲ ਕਰਾਂ ਸਰਕਾਰ ਨੂੰ ਵੀ ਜਿਹੜੇ ਨੇ ਡ- ਆਹ ਕਾਰਡ ਬਣਾਏ ਆ ਬਾਹਰਲੇ ਬੰਦਿਆਂ ਦੇ, ਇਹ ਕਾਰਡ ਬੰਦ ਹੋਣੇ ਚਾਹੀਦੇ ਆ। ਕਿੱਥੇ ਮਾਰਾ ਪੁੱਤ ਮਾਰਿਆ, ਕਿੱਦਾਂ ਮਾਰੇ ਤਬਾਰ, ਅੱਜ ਵਾਰੀ ਇਹਦੀ ਆ ਗਈ, ਅੱਜ ਅੱਜ ਸਰਕਾਰ ਮੂਹਰੇ ਖੜੀ ਹੋ ਗਈ ਮੂਹਰੇ। ਸਰਕਾਰ ਕਰ ਕੀ ਰਹੀ ਆ?
ਉਹ ਸਰਕਾਰ ਕੇਂਦਰ ਦੀ ਇਹ ਕਹਿ ਰਹੀ ਹੈ ਕਿ ਅਸੀਂ GST 'ਚ ਸੁਧਾਰ ਕਰ ਦਿੱਤਾ ਆ, ਹੁਣ ਜਿਹੜੇ ਜ- ਅ, ਆਮ ਜਨਤਾ ਹੈ ਉਹਨੂੰ ਸਮਾਨ ਸਸਤਾ ਮਿਲੂਗਾ।
ਮਾਂ ਸਾਹਿਬ ਤਾਂ ਕਹਿੰਦਾ ਮਿਲਣਾ ਆ, ਜਾ ਕੇ ਦੇਖ ਲਓ ਕੀ ਬਾਤ ਦਿੰਦੇ ਆ। ਆ ਲਾਲਾ ਸਿੰਘ ਪੁੱਛ ਲੈਂਦੇ ਹੁਣੇ ਮਰਸਿਆਂ ਬਾ ਪੁੱਛ ਲੈਂਦੇ ਆ, ਪਰ ਸਾਹਮਣੇ ਜਿਹੜੀਆਂ ਜਾਂਦੀਆਂ ਹੁਣੇ ਆਪਾਂ ਪੁੱਛ ਲੈਂਦੇ ਕੀ ਬਾਤ ਦਿੰਦੇ ਰਹੇ ਆ।
ਕੀ
ਸਰਕਾਰ ਸਰਕਾਰ ਕਾਹਦੀ ਹੈ ਇਹ? ਲੋਕਾਂ ਦੀ ਸ਼ੈਲ ਲਾਉਣ ਵਾਲੀ ਆ।
ਕੀ ਮੰਗ ਕਰਦੇ ਹੋ ਸਰਕਾਰ ਨੂੰ? ਆਮ ਜਨਤਾ ਨੂੰ ਰਾਹਤ ਕਿੱਦਾਂ ਹੋ ਸਕਦੀ ਹੈ?
ਆਮ ਜਨਤਾ ਨੂੰ ਚਾਹੀਦਾ ਜਿੱਦਾਂ ਰੋਡ ਖਾਲੀ ਹੋਣਾ ਚਾਹੀਦਾ, ਨੰਗਲ ਬਾਣ ਫਗਵਾੜੇ ਦੇ ਵਿੱਚ ਰੋਡ ਸਾਫ਼ ਚਾਹੀਦਾ। ਉਹ ਇੱਥੇ ਵੀਹ ਵੀਹ ਟਰਾਲੀ ਰੇਹੜੀਆਂ ਖੜੀਆਂ ਹੁੰਦੀਆਂ, ਬੰਦਾ ਕੀ ਕੀ ਨੱਠੂਗਾ, ਕੀ ਨੱਠੂਗਾ?
ਇਹ ਤਾਂ ਨਗਰ ਨਿਗਮ ਦੇਖੂਗਾ ਨਾ ਫਗਵਾੜੇ ਦਾ।
ਐ ਫਗਵਾੜੇ ਦਾ ਹੀ ਹੈ, ਹੁਣ ਪਤਾ ਲੱਗਣਾ ਜੀ ਬਈ ਆਹ ਕੰਮ ਹੋ ਰਿਹਾ ਫਗਵਾੜੇ 'ਚ।
ਹੂੰ ਹੂੰ
ਜਿਹੜਾ ਕਹਿੰਦਾ ਜੀ ਪੈਸੇ ਦਿੰਦੇ ਆ, ਜਿਹੜੇ ਪੁੱਛਦੇ ਪੈ- ਪੈਸੇ ਦਿੰਦੇ ਆ, ਸਰਕਾਰ ਨੂੰ ਪੈਸੇ ਦਿੰਦੇ ਆ, ਜਦ ਤੇ ਕੌਣ ਪੈਸੇ ਨਾਲ ਲੈਂਦਾ ਇਹਨਾਂ ਤੋਂ?
ਹੂੰ
ਮੈਂ ਅਸਲ ਪੈਸੇ ਲੈਂਦੇ ਕਿੱਥੋਂ ਆ?
ਸੋ ਸਰਕਾਰ ਨੂੰ ਲੈ ਕੇ ਸੋ ਸਰਕਾਰ ਨੂੰ ਲੈ ਕੇ ਵੱਖ-ਵੱਖ ਲੋਕਾਂ 'ਚ ਆਪਣੇ ਆਪਣੇ ਜਿਹੜੇ ਆ ਵਿਚਾਰ ਆ। ਕੋਈ ਅ, ਸਰਕਾਰ ਤੇ ਗੁੱਸਾ ਕਰ ਰਿਹਾ ਹੈ ਕਿ ਜਿਹੜੀਆਂ ਅਸਲ ਜ਼ਿੰਦਗੀ ਵਿੱਚ ਉਹਨਾਂ ਨੂੰ ਅ, ਮੁਸ਼ਕਿਲਾਂ ਆ ਰਹੀਆਂ ਆ, ਉਹਨੂੰ ਲੈ ਕੇ ਕੋਈ ਕਈ ਲੋਕ ਪਰੇਸ਼ਾਨ ਨੇ। ਹੋਰ ਵੀ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ। GST में आपको पता है सुधार हुआ है, तो कैसे कैसे देखते हो इसको?
हाँ जी, हाँ जी, सुधार GST में सुधार हुआ है कि जी मार्केट से मैं सामान लाया, उसमें सर्फ का जो पाँच किलो चार किलो का पैकेट उसमें सस्ता पड़ा था मेरे को, पहले तो बीस रुपये सस्ता पड़ा था।
वो जहाँ से आपने शॉपिंग की वहां से सस्ता बड़ा लागू हो गया है ये?
हाँ जी, हाँ जी, वहाँ से सस्ता मिला था मेरे को।
तो आप कैसे देखते हो कि क्योंकि केंद्र सरकार खुद ही ऐसे नियम लेके आती है फिर उस
अच्छा हुआ है, अच्छा हुआ है। सस्ता जितना होगा उतना हर आदमी के लिए सस्ता सही रहेगा।
ਅ, ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ GST 'ਚ ਜਿਹੜੀ ਕਟੌਤੀ ਹੋਈ ਆ, ਉਹਦੇ ਨਾਲ ਨਾਲ ਅ, ਰੋਜ਼ਮਰਰਾ ਵਿੱਚ ਘਰੇਲੂ ਵਰਤੋਂ ਵਾਲਾ ਸਮਾਨ ਵੀ ਸਸਤਾ ਹੋਇਆ ਹੈ, ਦਵਾਈਆਂ ਵੀ ਸਸਤੀਆਂ ਹੋਈਆਂ ਆ ਅਤੇ ਉਹਦੇ ਨਾਲ ਨਾਲ ਇਲੈਕਟ੍ਰੋਨਿਕ ਉਪਕਰਨ ਆ ਜਿਹੜੇ ਉਹ ਵੀ ਸਸਤੇ ਹੋਏ ਨੇ। ਤੇ ਅੱਜ ਅ, ਹੁਣ ਅਸੀਂ ਇਸ ਟਾਈਮ ਇਲੈਕਟ੍ਰੋਨਿਕ ਉਪਕਰਨਾਂ ਦੀ ਦੁਕਾਨ ਤੇ ਖੜੇ ਹਾਂ, ਅਸੀਂ ਇਹਨਾਂ ਨਾਲ ਹੀ ਗੱਲ ਕਰਦੇ ਹਾਂ। ਸੋ ਤੁਹਾਨੂੰ ਪਤਾ GST 'ਚ ਸੁਧਾਰ ਕੀਤਾ ਮੋਦੀ ਸਰਕਾਰ ਨੇ,
ਹਾਂਜੀ ਹਾਂਜੀ, ਅਠਾਈ ਪਰਸੈਂਟ ਅਠਾਰਾਂ ਪਰਸੈਂਟ GST ਹੋਣ ਦੇ ਨਾਲ L E D T V plus A C ਜਿਹੜੇ ਹੈਗੇ ਆ ਅਠਾਰਾਂ ਪਰਸੈਂਟ ਆ ਗਏ ਆ। ਉਹਦੇ ਨਾਲ ਪਰ ਏ ਸੀ ਔਰ ਐਲ ਈ ਡੀ ਚਾਰ ਤੋਂ ਪੰਜ ਹਜ਼ਾਰ ਰੁਪਏ ਦਾ ਫਰਕ ਪੈ ਗਿਆ ਜਿਹੜੀ ਤਰਤਾਲੀ ਇੰਚ ਤੋਂ ਉੱਤੇ ਹੈ। ਇਹਦੇ ਨਾਲ ਕਸਟਮਰ ਨੂੰ ਬਹੁਤ ਬੈਨੀਫਿਟ ਹੈ। ਇਸ ਕਰਕੇ ਕਸਟਮਰ ਅਟਰੈਕਸ਼ਨ ਵੀ ਵੱਧ ਰਿਹਾ।
ਕਿ
ਇਸ ਕਰਕੇ ਦੀਵਾਲੀ ਦੇ ਸੀਜ਼ਨ 'ਚ ਅਸੀਂ ਉਮੀਦ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਸੇਲ ਹੋਵੇ, ਕਿਉਂਕਿ ਐਲ ਈ ਡੀ ਪੰਜ ਹਜ਼ਾਰ ਰੁਪਏ ਸਸਤੀ ਹੋ ਗਈ, ਜੋ ਕਿ ਕਸਟਮਰ ਡਿਮਾਂਡ ਕਰ ਰਿਹਾ ਸੀ।
ਕਿਸ ਤਰ੍ਹਾਂ ਦੇਖਦੇ ਹੋ ਮੋਦੀ ਸਰਕਾਰ ਪਹਿਲਾਂ ਤਾਂ GST ਆਪ ਹੀ ਲੈ ਕੇ ਆਉਂਦੀ ਹੈ, ਫਿਰ ਬਾਅਦ 'ਚ ਇਸ 'ਚ ਸੁਧਾਰ ਕਰਦੀ ਹੈ?
ਇਸ ਚੀਜ਼ ਦਾ ਬੈਨੀਫਿਟ ਤਾਂ ਹੈ ਕਿ ਪਹਿਲਾਂ ਰੇਟ ਕਾਫੀ ਤੇਜ਼ ਸੀਗੇ, ਹੁਣ ਰੇਟ ਘੱਟ ਗਏ। ਇਹਦੇ ਨਾਲ ਹੁਣ ਗੱਡੀਆਂ ਦੀ ਸੇਲ ਵੀ ਬਹੁਤ ਵੱਧ ਗਈ ਹੈ। ਭਾਵੇਂ ਗੱਡੀ ਇੱਕ ਪੱਚੀ ਲੱਖ ਦੀ ਹੈ, ਭਾਵੇਂ ਉਹ ਡੇਢ ਲੱਖ ਸਸਤੀ ਹੋਈ ਹੈ, ਫਿਰ ਵੀ ਉਹਨਾਂ ਨਾਲ ਕਸਟਮਰ ਅਟਰੈਕਸ਼ਨ ਬਹੁਤ ਹੈ। ਹੁਣ ਸਾਡਾ ਏਸੀ ਪੰਜ ਹਜ਼ਾਰ ਰੁਪਇਆ ਸਸਤਾ ਹੋਣ ਦੇ ਨਾਲ ਏਸੀ ਦੀ ਸੇਲ ਵੱਧ ਜਾਏਗੀ, ਕੂਲਰ ਦੀ ਸੇਲ ਘਟੇਗੀ, ਕਿਉਂਕਿ ਅੱਜ ਕੱਲ੍ਹ ਨੈਸੈਸਿਟੀ ਹੋ ਗਈ ਏਸੀ। ਇਸ ਕਰਕੇ ਅਠਾਰਾਂ ਪਰਸੈਂਟ ਹੋਣ ਦੇ ਨਾਲ ਬਹੁਤ ਫਾਇਦਾ ਹੋਏਗਾ। ਇਸ ਤਰ੍ਹਾਂ ਹੀ ਐਲਈਡੀ 'ਚ ਐਲਈਡੀ ਦੀ ਵੀ ਰੇਟ ਕਾਫੀ ਘੱਟ ਗਏ ਨੇ।
ਅੱਛਾ ਭਾਜੀ ਮੈਨੂੰ ਅੱਛਾ ਮੈਨੂੰ ਇੱਕ ਗੱਲ ਦੱਸੋ ਕਿ ਜਿਹੜਾ ਇਹ ਸਟਾਕ ਤੁਹਾਡੇ ਕੋਲ ਪਿਆ ਹੋਇਆ ਆ, ਇਹ ਤੁਸੀਂ ਪਹਿਲਾਂ ਸਟਾਕ ਕੀਤਾ ਹੋਇਆ ਸੀ, ਕਿਹੜੇ ਰੇਟਾਂ ਤੇ ਕੀਤਾ ਸੀ ਤੇ ਹੁਣ ਇਹਨੂੰ ਤੁਸੀਂ ਅਹ, ਜਿਹੜੇ ਨਵੀਆਂ ਦਰਾਂ ਲਾਗੂ ਹੋਈਆਂ ਉਸ ਦਰਾਂ ਤੇ ਵੇਚਣ ਜਾ ਰਹੇ ਹੋ, ਤੁਹਾਨੂੰ ਨੁਕਸਾਨ ਨਹੀਂ ਹੋਏਗਾ?
ਸਾਨੂੰ ਇਦਾਂ ਦੀ ਸਰਕਾਰ ਇਨਪੁਟ ਟੈਕਸ ਦੇ ਦੇ ਦੇਗੀ ਤੇ ਜਿਹੜਾ ਹੁਣ ਸਾਡੇ ਕੋਲ ਸਟਾਕ ਪਹਿਲਾਂ ਕੁਝ ਘੱਟ ਸੀਗਾ, ਹੁਣ ਅਸੀਂ ਮਤਲਬ ਸਟਾਕ ਥੋੜਾ ਹੋਰ ਮੰਗਾਵਾਂਗੇ, ਉਹ ਸਾਨੂੰ ਘੱਟ ਰੇਟ 'ਚ ਆਏਗਾ, ਅਸੀਂ ਅੱਗੇ ਵੀ ਘੱਟ ਰੇਟ 'ਚ ਹੀ ਸੇਲ ਕਰਾਂਗੇ। ਜਿਹੜਾ ਸਾਡੇ ਕੋਲ ਪਿਆ ਸਟਾਕ ਹੈ, ਉਹ ਅਸੀਂ ਮਤਲਬ ਸਾਨੂੰ ਸਰਕਾਰ ਕੋਲੋਂ ਇਨਪੁਟ ਮਿਲ ਜਾਏਗੀ, ਅਸੀਂ ਉਹਨੂੰ ਥੋੜਾ ਘਟਾ ਕੇ ਵੇਚਾਂਗੇ, ਤਾਂ ਕਿ ਕਸਟਮਰ ਨੂੰ ਮਤਲਬ ਇਹ ਪ੍ਰੋਬਲਮ ਨਾ ਹੋਵੇ ਕਿ ਪਹਿਲਾਂ ਵੀ ਜੇ ਕੋਈ ਚੀਜ਼ ਚਾਲੀ ਹਜ਼ਾਰ ਦੀ ਸੀ ਤਾਂ ਹੁਣ ਵੀ ਚਾਲੀ ਹਜ਼ਾਰ ਦੀ ਉਹਨਾਂ ਨੂੰ ਸੈਂਤੀ ਹਜ਼ਾਰ ਦੀ ਮਿਲ ਜਾਏਗੀ, ਤੇ ਉਹਦੇ ਨਾਲ ਸਾਡੀ ਵੀ ਸੇਲ ਵੱਧ ਜਾਏਗੀ।
ਅੱਛਾ, ਜਿਹੜਾ ਤੁਹਾਡੇ ਕੋਲ ਸਟਾਕ ਪਿਆ ਹੋਇਆ, ਇਹ ਤੁਸੀਂ ਹੁਣ ਕਿਹੜੀਆਂ ਦਰਾਂ ਤੇ ਵੇਚੋਗੇ, ਜਿਹੜੀਆਂ ਕੱਲ ਤੋਂ ਲਾਗੂ ਹੋ ਗਈਆਂ?
ਹਾਂ, ਜਿਹੜੀਆਂ ਕੱਲ ਤੋਂ ਬਾਈ ਤਰੀਕ ਤੋਂ ਲਾਗੂ ਹੋ ਗਿਆ, ਅਸੀਂ ਉਹਨੂੰ ਦਸ ਪਰਸੈਂਟ ਘਟਾ ਕੇ ਅਪਰੋਕਸੀਮੇਟਲੀ ਅੱਠ ਪਰਸੈਂਟ ਘਟਦਾ, ਸੱਤ ਪੁਆਇੰਟ ਅੱਸੀ, ਉਹ ਘਟਾ ਕੇ ਵੇਚਾਂਗੇ ਅਸੀਂ।
ਤੇ ਤੁਹਾਨੂੰ ਪਿੱਛੋਂ ਇਨਪੁਟ ਹੋ ਗਈ ਆ?
ਇੰਪੁੱਟ ਮਿਲ ਜਾਏਗੀ ਸਰਕਾਰ ਵੱਲੋਂ। ਜਦੋਂ ਅਸੀਂ ਟੈਕਸ ਪੇ ਕਰਾਂਗੇ, ਉਹਦੇ ਵਿੱਚ ਸਰਕਾਰ ਸਾਡੇ ਨਾਲ ਮਤਲਬ ਐਡਜਸਟ ਕਰ ਦੇਗੀ, ਅਠਾਈ ਦਾ ਅਠਾਰਾਂ ਪਰਸੈਂਟ ਦੀ ਐਡਜਸਟਮੈਂਟ ਹੋ ਜਾਏਗੀ, ਜਿਸ ਤਰ੍ਹਾਂ ਸਾਡੇ ਸੀਏ ਸਾਹਿਬ ਦੱਸ ਰਹੇ ਆ ਸਾਰਾ ਕੁਝ।
ਅੱਛਾ, ਇਹਦੇ ਨਾਲ ਨਾਲ ਨਾ ਲਗਜ਼ਰੀ ਆਈਟਮਾਂ ਤੇ ਵੀ ਜਿਹੜਾ ਟੈਕਸ ਵਧਾ ਦਿੱਤਾ ਗਿਆ, ਕਟੌਤੀ ਤਾਂ ਕੀਤੀ ਗਈ ਹੈ ਪਰ ਵਧਾ ਵੀ ਦਿੱਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲਗਜ਼ਰੀ ਆਈਟਮਾਂ ਦਾ ਟੈਕਸ ਵਧਾ ਵੀ ਦੇਣ ਤੋਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਅਮੀਰ ਵਰਗ ਲਈ ਹੈ। ਗਰੀਬ ਵਰਗ ਲਈ ਟੈਕਸ ਘਟਾਉਣ ਦਾ ਇਹ ਫਾਇਦਾ ਹੋਇਆ ਕਿ ਮਤਲਬ ਸਾਡੇ ਜਿਹੜੇ ਮਤਲਬ ਭਰਾ ਵਾ, ਜਿਹਨਾਂ ਜਿਹੜੇ ਏਸੀ ਨਹੀਂ ਪਰਚੇਜ਼ ਕਰ ਸਕਦੇ ਸੀਗੇ, ਉਹ ਵੀ ਹੁਣ ਖਰੀਦ ਖਰੀਦ ਸਕਣਗੇ। ਉਹਨਾਂ ਨਾਲ ਵਧੀਆ ਹੀ ਹੋਇਆ।
ਕਿਵੇਂ ਲੈਂਦੇ ਹੋ ਕਿ ਆਮ ਜਨਤਾ ਨੂੰ ਸੱਚ ਵਿੱਚ ਇਹਦਾ ਫਾਇਦਾ ਹੋਏਗਾ?
ਹਾਂਜੀ, ਜ਼ਰੂਰ ਫਾਇਦਾ ਹੋਏਗਾ ਇਸ- ਇਸ ਚੀਜ਼ ਦਾ, ਕਿਉਂਕਿ ਤੁਸੀਂ ਕੱਲ੍ਹ ਹੀ ਦੇਖੋ, ਕੱਲ੍ਹ ਦੀ ਸੀ ਐਨ ਬੀ ਸੀ ਦੀ ਨਿਊਜ਼ ਸੀਗੀ ਕਿ ਹੁੰਡਾਈ ਨੇ ਇੱਕ ਇੱਕ ਦਿਨ ਦੇ ਵਿੱਚ ਗਿਆਰਾਂ ਹਜ਼ਾਰ ਸੇ ਗੱਡੀ ਸੇਲ ਕੀਤੀ, ਜੋ ਕਿ ਇੱਕ ਰਿਕਾਰਡ ਤੋੜ ਸੇਲ ਹੈਗੀ ਹੈ। ਜਿੰਨੀ ਕਿ ਸੇਲ ਮਤਲਬ ਅਸੀਂ ਇੱਕ ਸਾਲ ਦੀ ਕਿਸੇ ਕੰਪਨੀ ਦੀ ਪ੍ਰੋਡਕਸ਼ਨ ਲਾਉਂਦੇ ਉਹਨੇ ਉਹਨਾਂ ਨੇ ਇੱਕ ਦਿਨ ਚ, ਨਰਾਤੇ ਵਾਲੇ ਦਿਨ ਚ ਸੇਲ ਕਰ ਦਿੱਤੀ। ਆਉਣ ਵਾਲੇ ਦਿਨਾਂ ਸੇਲ ਤਾਂ ਇਨਕਰੀਜ਼ ਹੋਏਗੀ ਹੋਏਗੀ, ਫਾਇਦਾ ਹੋਏਗਾ ਉਹਦਾ।
GST ਦੀਆਂ ਦਰਾਂ ਵਿੱਚ ਕਟੌਤੀ ਕਰਤੀ, ਦੂਜੇ ਪਾਸੇ ਹੁਣ ਜਿਹੜਾ ਆ ਫੈਸਟੀਵਲ ਸੀਜ਼ਨ ਵੀ ਚੱਲ ਰਿਹਾ, ਉਹਦੇ ਤੇ ਵੀ ਆਫਰਸ ਲੱਗਦੀਆਂ, ਕਸਟਮਰਸ ਨੂੰ ਕਿੱਦਾਂ ਫਾਇਦਾ ਹੋਏਗਾ?
ਕਸਟਮਰ ਨੂੰ ਦੋ ਤਰਫਾ ਫਾਇਦਾ ਹੋ ਜਾਏਗਾ। ਇੱਕ ਤਾਂ ਕਸਟਮਰ ਜਿਹੜਾ ਹੁਣ ਏਸੀ ਨਹੀਂ ਵੀ ਖਰੀਦਣਾ ਚਾਹ ਰਿਹਾ ਸੀਗਾ, ਜਿਹਦਾ ਗਰਮੀ ਘਟ ਰਹੀ ਸੀ, ਉਹ ਵੀ ਏਸੀ ਖਰੀਦੇਗਾ, ਪਲੱਸ ਉਹਨੂੰ ਕੁਝ ਕੈਸ਼ਬੈਕ ਮਿਲ ਜਾਣਗੇ, ਕੁਝ ਨਾਲ ਜਿੱਦਾਂ ਕਿਸੇ ਏਸੀ ਦੇ ਨਾਲ ਪ੍ਰੈਸ ਫ੍ਰੀ ਹੈ, ਕੋਈ ਹੋਰ ਚੀਜ਼ ਫ੍ਰੀ ਹੈ, ਹੁਣ ਬੈਨੀਫਿਟ ਹੀ ਹੋਏਗਾ।
ਅੱਛਾ, ਬਹੁਤ ਸਾਰੇ ਲੋਕ ਇਦਾਂ ਦੇ ਵੀ ਹੁੰਦੇ ਆ ਜਿਹੜੇ ਤਾਂ ਆਫ ਸੀਜ਼ਨ ਹੋਣ ਤੱਕ ਦਾ ਵੇਟ ਕਰਦੇ ਕਿ ਦੀਵਾਲੀ ਆਏਗੀ, ਕੋਈ ਆਫਰ ਲੱਗੇਗਾ ਤਾਂ ਉਹ ਸਮਾਨ ਪਰਚੇਸ ਕਰਨਗੇ, ਪਰ ਮੋਦੀ ਸਰਕਾਰ ਦਾ ਇੱਕ ਇਹ ਫਾਇਦਾ ਅਸੀਂ ਮੰਨ ਸਕਦੇ ਹਾਂ ਕਿ ਉਹਨਾਂ ਨੇ GST 'ਚ ਕਟੌਤੀ ਕਰਕੇ ਆਮ ਲੋਕਾਂ ਨੂੰ ਥੋੜੀ ਰਾਹਤ ਦਿੱਤੀ ਹੈ।
ਹਾਂਜੀ, ਇਹਦੇ ਨਾਲ ਡਬਲ ਫਾਇਦਾ ਹੋ ਜਾਏਗਾ। ਇੱਕ ਤਾਂ ਉਹਨੂੰ ਇਹ ਹੋ ਗਿਆ ਕਿ ਸਾਨੂੰ ਚੀਜ਼ ਘੱਟ ਤੇ ਮਿਲ ਗਈ, ਇੱਕ ਨਾਲ ਬੈਨੀਫਿਟ ਮਿਲ ਮਿਲ ਗਏ, ਐਕਸਟਰਾ ਵਾਰੰਟੀ ਮਿਲ ਜਾਏਗੀ, ਨਾਲ ਗਿਫਟ ਮਿਲ ਜਾਏਗੀ, ਕਸਟਮਰ ਅਟਰੈਕਸ਼ਨ ਵੱਧ ਜਾਏਗੀ ਹੁਣ। ਹਾਂਜੀ।
ਸੋ ਤਾਂ ਤੁਸੀਂ ਕੁੱਲ ਮਿਲਾ ਕੇ ਕਿਸ ਤਰ੍ਹਾਂ ਰਹਿੰਦੇ, ਤੁਹਾਨੂੰ ਇਸ ਚੀਜ਼ ਦਾ ਕੀ ਫਾਇਦਾ?
ਸਾਨੂੰ ਇਸ ਚੀਜ਼ ਦਾ ਇਹ ਫਾਇਦਾ ਕਿ ਸਾਡੇ ਕੋਲ ਕਸਟਮਰ ਇੰਪੁੱਟ ਵਧੇਗੀ ਸਾਡੀਆਂ ਦੁਕਾਨਾਂ ਤੋਂ। ਕੁਝ ਪਿਛਲੇ ਕੁਝ ਦੌਰ ਤੋਂ ਮੰਦੀ ਚੱਲ ਰਹੀ ਸੀ, ਜਿੱਦਾਂ ਪਹਿਲਾਂ ਮਤਲਬ ਲੜਾਈ ਲੱਗ ਗਈ, ਉਸ ਤੋਂ ਬਾਅਦ ਕਿਸਾਨ ਭਰਾਵਾਂ ਨੂੰ ਮਾਰ ਪੈ ਗਈ। ਹੁਣ ਥੋੜੇ ਕਸਟਮਰ ਵਾਕ ਇਨ ਵਧੇਗੀ, ਸਾਡਾ ਵੀ ਕੰਮ ਵਧੇਗਾ, ਹੋਰ ਬੰਦਿਆਂ ਨੂੰ ਰੋਜ਼ਗਾਰ ਮਿਲੇਗਾ। ਅਸੀਂ ਇਹਨੂੰ ਇਸ ਤਰੀਕੇ ਦੇਖਦੇ ਹਾਂ ਕਿ ਹੋਰ ਰੋਜ਼ਗਾਰ ਵਧੇਗਾ।
ਹੂੰ ਸੋ ਵਪਾਰੀ ਵਰਗ ਆ ਜਿਹੜਾ ਇਹਨੂੰ ਆਪਣੇ ਤਰੀਕੇ ਨਾਲ ਦੇਖ ਰਿਹਾ ਹੈ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਸੋਚਣਾ ਹੈ ਤੇ ਉਹ ਕਿਸ ਤਰ੍ਹਾਂ GST 'ਚ ਜਿਹੜੀਆਂ ਦਰਾਂ 'ਚ ਕਟੌਤੀ ਹੋਈ ਹੈ ਉਹ ਲੈ ਕੇ ਜਾਂਦੇ ਨੇ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਅਜੇ ਕ੍ਰਿਸ਼ਨ ਹੈ ਜੀ।
ਅ, ਭਾਜੀ, ਤੁਹਾਨੂੰ ਪਤਾ GST ਦੀਆਂ ਦਰਾਂ 'ਚ ਕਟੌਤੀ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
GST ਦੀ ਦਰਾਂ ਦੇ ਵਿੱਚ ਕਟੌਤੀ ਜਿਹੜੀ ਸਰਕਾਰ ਨੇ ਕੀਤੀ ਹੈ ਤਾਂ ਬਹੁਤ ਵਧੀਆ ਵਾਧਾ ਕੀਤਾ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਮਤਲਬ ਸਰੀਆ ਹੋਇਆ ਜਾਂ ਗੱਡੀਆਂ ਹੋਈਆਂ ਜਾਂ ਆਟੋਮੋਬਾਈਲ ਹੋਏ, ਕੁਝ ਵੀ ਚੀਜ਼ਾਂ ਇੱਦਾਂ ਦੀਆਂ ਹੋਈਆਂ, ਇਹ ਸਾਰੀਆਂ ਦੇ ਹੁਣ GST ਰੇਟ ਘਟਣ ਦੇ ਨਾਲ ਇਹਨਾਂ ਦੀ ਜਿੱਦਾਂ ਇੱਕ ਬਾਈਕ ਦੀ ਛੇ ਛੇ ਸੱਤ ਸੱਤ ਹਜ਼ਾਰ ਦੀ, ਅੱਠ ਅੱਠ ਹਜ਼ਾਰ ਦੀ ਕੀਮਤ ਘਟ ਗਈ, ਉਹੀ ਕਾਰਾਂ ਦੇ ਵਿੱਚ ਅੱਸੀ ਅੱਸੀ ਹਜ਼ਾਰ ਰੁਪਏ ਦਾ ਫਰਕ ਪੈ ਚੁੱਕਾ ਹੈ। ਜੇ ਕਹੋ ਤੁਸੀਂ ਸਾਡੇ ਟੈਕਸਟਾਈਲ ਇੰਡਸਟਰੀ ਦੇ ਵਿੱਚ, ਉਹਦੇ ਵਿੱਚ ਕੋਈ ਫਰਕ ਨਹੀਂ ਪਿਆ। ਉਹਦੇ ਵਿੱਚ ਪੰਜ ਪਰਸੈਂਟ ਪਹਿਲਾਂ ਵੀ GST ਲੱਗਦਾ ਤੇ ਹੁਣ ਵੀ ਪੰਜ ਪਰਸੈਂਟ ਹੀ GST ਲੱਗਦਾ ਨਾਲ।
ਤੇ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਹੀ GST ਲਿਆਉਣ ਵਾਲੀ ਸਰਕਾਰ ਆ ਤੇ ਹੁਣ ਉਸੇ GST ਵਿੱਚ ਦਸ ਸਾਲਾਂ ਬਾਅਦ ਆ ਜਿਹੜਾ ਅ, ਕਟੌਤੀ ਕਰ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਰਕਾਰ ਦੇ ਕੋਲੋਂ ਜ਼ਰੂਰੀ ਨਹੀਂ ਕਿ ਸਰਕਾਰ ਵੀ ਸਾਡੇ ਨਾਲ ਦੀ ਆ, ਉਹ ਆਮ ਇਨਸਾਨ ਹੀ ਆ। ਜੇ ਇਹ ਨਹੀਂ ਕਿ ਉਹਨਾਂ ਨੇ ਜੇ ਕੋਈ ਫੈਸਲਾ ਲੈ ਲਿਆ ਤਾਂ ਬਿਲਕੁਲ ਸਹੀ ਆ, ਜਾਂ ਉਹ ਐਕਸਪੈਰੀਮੈਂਟ ਉਹਨਾਂ ਨੇ ਜੇ ਜੀ ਐਸ ਟੀ ਦਾ ਲੈ ਲਿਆ ਬਿਲਕੁਲ ਸਹੀ ਹੋਵੇ, ਗਲਤ ਵੀ ਹੋ ਸਕਦਾ। ਉਹਨਾਂ ਨੂੰ ਲੱਗਾ ਹੋਊਗਾ ਕਿਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੈ ਜੀ ਐਸ ਟੀ ਜੋ ਅਸੀਂ ਆਮ ਜਨਤਾ ਕੋਲ ਲੈ ਰਹੇ ਹਾਂ, ਅਤੇ ਉਹਨਾਂ ਨੇ ਉਹਦੇ ਵਿੱਚ ਕਟੌਤੀ ਕਰਕੇ ਅਤੇ ਜਨਤਾ ਨੂੰ ਰਾਹਤ ਦਿੱਤੀ ਹੈਗੀ ਆ।
ਅੱਛਾ, ਆਮ ਨਾਗਰਿਕ ਹੋਣ ਦੇ ਨਾਤੇ ਤੁਹਾਡੀ ਜੇਬ ਨੂੰ ਕਿੰਨਾ ਕੁ ਫਰਕ ਤੁਸੀਂ ਮਹਿਸੂਸ ਕਰਦੇ ਹੋ ਕਿ ਰਾਹਤ ਹੋਈ ਹੈ?
ਅਸੀਂ ਤਾਂ ਦੇਖੋ ਪਤਾ ਕੀ ਗੱਲ ਹੈਗੀ ਆ, ਸਾਨੂੰ ਤਾਂ ਜੀ ਐਸ ਟੀ ਨਾਲ ਦੇਣਾ ਹੀ ਪੈਣਾ ਆ। ਮੰਨ ਲਓ ਅਸੀਂ ਕੋਈ ਵੀ ਚੀਜ਼ ਲੈਂਦੇ ਹਾਂ, ਪੰਜ ਪਰਸੈਂਟ ਸਾਨੂੰ ਨਾਲ ਜੀ ਐਸ ਟੀ ਦੇਣਾ ਹੀ ਪੈਂਦਾ ਹੈਗਾ ਆ, ਬਿਲਕੁਲ ਵੀ ਸਾਨੂੰ ਤਾਂ ਨਾਲ ਜੀ ਐਸ ਟੀ ਦੇਣਾ ਹੀ ਪੈਂਦਾ ਆ।
ਹੂੰ ਨਹੀਂ, ਇਹਦੇ ਵਿੱਚ ਮੋਦੀ ਸਰਕਾਰ ਨੇ ਇਹ ਕਿਹਾ ਕਿ ਜਿਹੜੇ ਮੱਧਮ ਵਰਗ ਦੇ ਲੋਕ ਆ, ਉਹਨਾਂ ਨੂੰ ਕਾਫੀ ਰਾਹਤ ਹੋਗੀ, ਕਿਉਂਕਿ ਰੋਜ਼ਮਰਰਾ ਦੀਆਂ ਜਿਹੜੀਆਂ ਡੇਅਰੀ ਪ੍ਰੋਡਕਟਸ ਆ, ਹੋਰ ਵੀ ਬਹੁਤ ਸਾਦਾ ਸਾਰਾ ਸਮਾਨ ਆ ਉਹਦੇ ਵਿੱਚ ਆਉਂਦਾ, ਉਹ ਸਸਤਾ ਕਰ ਦਿੱਤਾ ਗਿਆ।
ਬਿਲਕੁਲ ਇਹਨਾਂ ਚੀਜ਼ਾਂ ਨੂੰ ਜ਼ਰੂਰ ਫਰਕ ਪਊਗਾ ਜੀ, ਜ਼ਰੂਰ ਫਰਕ ਪਊਗਾ। ਅਗਰ ਜੇ ਸਰਕਾਰ ਨੇ ਇਹਨਾਂ ਚੀਜ਼ਾਂ ਦੀ ਕਟੌਤੀ ਕੀਤੀ ਹੈ ਤਾਂ ਇਹਦੇ ਵਿੱਚ ਆਮ ਜਨਤਾ ਦਾ ਬਿਲਕੁਲ ਬਹੁਤ ਜ਼ਿਆਦਾ ਵਾਧਾ ਹੈਗਾ ਆ, ਕਿਉਂਕਿ ਹਰ ਚੀਜ਼, ਕਿਉਂਕਿ ਅੱਜ ਕੱਲ੍ਹ ਦੋ ਪਹੀਆ ਬਾਈਕ ਲੈ ਲਓ, ਕਾਰ ਲੈ ਲਓ, ਹਰ ਚੀਜ਼ ਬੰਦੇ ਦੀ ਜ਼ਰੂਰਤ ਹੈਗੀ। ਇਹਦੇ ਵਿੱਚ ਜਦੋਂ ਕਟੌਤੀ ਮਿਲੇਗੀ ਤਾਂ ਜਨਤਾ ਨੂੰ ਬਿਲਕੁਲ ਨੋਰਮਲ ਜਿਹੀ ਗੱਲ ਰਾਹਤ ਹੈਗੀ ਇਹਨਾਂ ਚੀਜ਼ਾਂ ਦੀ।
ਹੂੰ ਜਿੱਦਾਂ ਤੁਸੀਂ ਟੈਕਸਟਾਈਲ ਦਾ ਬਿਜ਼ਨਸ ਕਰਦੇ ਹੋ ਤੇ ਉਹਦੇ ਲਈ ਸਰਕਾਰ ਤੋਂ ਕੁਝ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹੈਗੇ ਹਾਂ ਕਿ ਸਰਕਾਰ, ਜਿੱਦਾਂ ਕਿ ਕੋਈ ਵੀ ਸਰਕਾਰੀ ਬੈਂਕ ਦੇ ਵਿੱਚ ਕੋਈ ਵੀ ਜਾਂਦਾ ਨਾ, ਮਤਲਬ ਕਿ ਜੇ ਕੋਈ ਵੱਡੇ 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 ਪੱਧਰ ਦਾ ਬੰਦਾ ਹੈਗਾ, ਉਹਨੂੰ ਲੋਨ ਬਿਲਕੁਲ ਈਜ਼ੀਲੀ ਪ੍ਰੋਵਾਈਡ ਕਰ ਦਿੰਦੀ ਸਰਕਾਰੀ ਬੈਂਕਾਂ ਦੇ ਵਿੱਚ ਸਰਕਾਰ, ਅਤੇ ਜਿਹੜੇ ਸਾਡੇ ਛੋਟੇ ਮੱਧਮ ਵਰਗ ਦੇ ਵਪਾਰੀ ਹੈਗੇ ਉਹਨਾਂ ਨੂੰ ਲੋਨ ਨਹੀਂ ਮਿਲਦੇ। ਉਹਦਾ ਰੀਜ਼ਨ ਇਹ ਹੈ ਕਿ ਬੈਂਕ ਆਪਣੀਆਂ ਰਿਕੁਆਇਰਮੈਂਟ ਹੀ ਇੰਨੀਆਂ ਦੱਸ ਦਿੰਦਾ ਆ, ਇੰਨੇ ਪੇਪਰ ਵਰਕ ਦੱਸ ਦਿੰਦਾ ਕਿ ਆਹ ਕਰੋ, ਉਹ ਕਰੋ। ਇੱਕ ਤਕੜਾ ਬੰਦਾ ਕੋਆਪਰੇਟ ਘਰਾਣੇ ਦਾ ਸਿਰਫ ਜਾ ਕੇ ਫੋਨ ਹੀ ਕਰਦਾ ਕਿ ਹਾਂਜੀ ਮੈਨੂੰ ਇੰਨੇ ਹਜ਼ਾਰ ਕਰੋੜ ਦਾ ਮੈਂ ਪਲਾਂਟ ਲਾਉਣਾ ਅਤੇ ਮੈਨੂੰ ਇੰਨੇ ਦਾ ਚੈੱਕ ਚਾਹੀਦਾ, ਅਤੇ ਉਹਦਾ ਨਾਲ ਹੀ ਉਹਨੂੰ ਜਾਣ ਦੀ ਜ਼ਰੂਰਤ ਵੀ ਨਹੀਂ ਪੈਂਦੀ, ਉਹਦਾ ਝੱਟ ਚੈੱਕ ਪਾਸ ਹੋ ਜਾਂਦਾ।
ਜੀ ਐਸ ਟੀ ਦੇ ਲਈ ਇਸ ਫੈਸਲੇ ਨੂੰ ਸਹੀ ਸਮਝਦੇ ਹੋ?
ਜੀ ਐਸ ਟੀ ਦੇ ਲਏ ਫੈਸਲੇ ਨੂੰ ਮੈਂ ਬਿਲਕੁਲ ਸਹੀ ਸਮਝਦਾ। ਉਹਦਾ ਰੀਜ਼ਨ ਇਹ ਸੀਗਾ ਨਾ, ਜਦੋਂ ਪਹਿਲਾਂ ਹੁੰਦਾ ਸੀਗਾ ਨਾ ਵੈਟ ਅਲੱਗ ਚੀਜ਼ ਦਾ ਹੁੰਦਾ ਸੀਗਾ, ਕੁਛ ਚੀਜ਼ ਦੇ ਵੱਖਰਾ ਟੈਕਸ, ਕਿਸੇ ਚੀਜ਼ 'ਤੇ ਕਿੰਨਾ ਵੱਖਰਾ ਟੈਕਸ। ਹੁਣ ਸਰਕਾਰ ਨੇ ਬਿਲਕੁਲ ਇੱਕ ਫਲੈਟ ਪੰਜ ਪਰਸੈਂਟ ਜੀ ਐਸ ਟੀ ਕਰ ਦਿੱਤਾ ਹੈਗਾ ਬਿਲਕੁਲ।
ਅੰਕਲ, ਕੱਲ ਤੋਂ ਨਾ ਜੀ ਐਸ ਟੀ ਦੀਆਂ ਨਵੀਆਂ ਦਰਾਂ ਲਾਗੂ ਹੋਈਆਂ ਹੈ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੇ ਆਮ ਜਨਤਾ ਤੇ ਆਮ ਜ਼ਿੰਦਗੀ ਤੇ ਕੀ ਫਰਕ ਪਿਆ ਇਹਦਾ?
ਚਲੋ ਵੀ ਤਾਂ ਚਲੋ ਮੈਂ ਤਾਂ ਕਹਿੰਦਾ ਵੀ ਦੇਰ ਆਏ ਦਰੁਸਤ ਆਏ।
ਜੀ।
ਮੋਦੀ ਸਾਹਿਬ ਨੇ ਫੈਸਲਾ ਲਿਆ, ਅਪੋਜੀਸ਼ਨ ਦੀ ਦੇ ਜ਼ੋਰ ਕਰਕੇ ਲਿਆ, ਪਰ ਉਹਨਾਂ ਨੇ ਸੱਤ ਅੱਠ ਸਾਲ ਸਾਡੀ ਜਨਤਾ ਨੂੰ ਸਾਡਾ ਖੂਨ ਨਿਚੋੜਿਆ ਹੀ ਹੈ। ਪਰ ਅੱਜ ਉਹ ਰੌਲਾ ਪਾ ਰਹੇ ਆ ਵੀ ਅਸੀਂ ਘਟਾਤਾ ਘਟਾਤਾ ਘਟਾਤਾ।
ਜੀ
ਇਹ ਤਾਂ ਹਜੇ ਦੇਖੋ ਅੱਜ ਇੱਕ ਦਿਨ ਹੋਇਆ ਤੇ ਮੈਨੂੰ ਹੁਣ ਜਿਹੜੀਆਂ ਕਾਰਾਂ ਸਸਤੀਆਂ ਕਰਤੀਆਂ ਉਹਦਾ ਕਿਸੇ ਗਰੀਬ ਆਦਮੀ ਨੂੰ ਫਰਕ ਨਹੀਂ ਪੈਣਾ।
ਹੂੰ
ਹਾਂ, ਜਦੋਂ ਖਾਣ ਪੀਣ ਦੀਆਂ ਚੀਜ਼ਾਂ ਜਾਂ ਹੋਰ ਚੀਜ਼ਾਂ ਸਸਤੀਆਂ ਹੋਈਆਂ ਪਤਾ ਲੱਗੂਗੀਆਂ ਸਾਨੂੰ, ਫਿਰ ਅਸੀਂ ਦੇਖਾਂਗੇ ਵੀ ਜੀ ਐਸ ਟੀ ਘਟਣ ਦਾ ਕੋਈ ਫਾਇਦਾ ਹੋਇਆ।
ਜੀ
ਮੈਨੂੰ ਤਾਂ ਇਹ ਲੱਗਦਾ ਵੀ ਜੀ ਐਸ ਟੀ ਜਿਹੜਾ ਘਟਿਆ ਇਹ ਕੰਪਨੀਆਂ ਨੇ ਰੇਟ ਉੱਥੇ ਹੀ ਰੱਖ ਲੈਣੇ ਤੇ ਆਮ ਬੰਦੇ ਨੂੰ ਉਹਦਾ ਫਾਇਦਾ ਹੋਣ ਦੇ ਘੱਟ ਚਾਂਸ ਹੈ।
ਹੂੰ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਪਬਲਿਕਲੀ ਸਟੰਟ ਵੀ ਮੰਨ ਸਕਦੇ ਹਾਂ ਜਾਂ ਕੁਝ ਇਸ ਤੋਂ ਹੋਰ ਜ਼ਿਆਦਾ ਉੱਪਰ ਆਉਣ ਵਾਲਾ ਹੈ, ਉਹਦਾ ਇਹ ਹਲੇ ਜਿਹੜਾ ਸੰਕੇਤ ਹੈ?
ਨਹੀਂ ਦੇਖੋ, ਇਹ ਤਾਂ ਸਟੰਟ ਹੀ ਹੈ, ਸਾਨੂੰ ਮੂਰਖ ਬਣਾਇਆ ਜਾ ਰਿਹਾ, ਅਸੀਂ ਮੰਨੀ ਜਾਂਦੇ ਹਾਂ।
ਹੂੰ ਹੂੰ ਹੂੰ
ਇਹ ਇਹ ਸਟੰਟ ਹੈ, ਜਾਣੀ ਕਿ ਸਾਡੀ ਮੋਦੀ ਸਰਕਾਰ ਦਾ ਇਹ ਸਟੰਟ ਹੀ ਹੈ।
ਅੱਛਾ, GST ਦੀ ਆਪਾਂ ਗੱਲ ਕਰਦੇ ਹਾਂ, GST ਲਿਆਉਣ ਵਾਲੀ ਵੀ ਮੋਦੀ ਸਰਕਾਰ ਹੀ ਸੀ।
ਉਹ ਤਾਂ ਸਾਰਿਆਂ ਨੂੰ ਪਤਾ। ਅੱਜ ਪਹਿਲਾਂ GST ਲਾ ਲਿਆ, ਉਹਦੀਆਂ ਤਾਰੀਫਾਂ ਕਰਦੇ ਰਹੇ, ਅੱਜ ਘਟਾ ਲਿਆ, ਫਿਰ ਉਹਦੀਆਂ ਤਾਰੀਫਾਂ ਕਰ ਰਹੇ।
ਆਮ ਜਨਤਾ ਨੂੰ, ਆਮ ਲੋਕਾਂ ਨੂੰ, ਆਮ ਵਰਗ, ਮੱਧਮ ਵਰਗ ਦੇ ਲੋਕਾਂ ਦੀ ਜੇਬ ਤੇ ਕਿੰਨਾ ਕੁ ਅਸਰ ਤੁਸੀਂ ਕਹਿ ਸਕਦੇ ਹੋ ਕਿ ਪਵੇਗਾ?
ਦੇਖੋ ਜੀ, ਇਹ ਤਾਂ ਹਜੇ ਸਮਾਂ ਹੀ ਦੱਸੂਗਾ। ਹਜੇ ਇੱਕ ਦਿਨ 'ਚ ਸਾਨੂੰ ਕੋਈ ਫਰਕ ਨਹੀਂ। ਸਾਡਾ ਜੋ ਵੀ ਅਸੀਂ ਪਰਚੇਜ਼ ਪਹਿਲਾਂ ਕੀਤਾ ਹੋਇਆ, ਉਹ ਪੁਰਾਣਾ GST ਦਿੱਤਾ ਹੋਇਆ, ਤੇ ਦੁਕਾਨਦਾਰ ਪੁਰਾਣੇ ਰੇਟ 'ਤੇ ਵੇਚੂਗੇ, ਹਜੇ ਨਵੇਂ ਰੇਟ 'ਤੇ ਤਾਂ ਵੇਚੂਗੇ ਨਹੀਂ। ਜਦੋਂ ਨਵਾਂ ਮਾਲ ਆਊਗਾ, ਕਿਉਂਕਿ ਤਕਰੀਬਨ ਇੱਕ ਮਹੀਨੇ ਤੋਂ ਲੋਕਾਂ ਦੀ ਪਰਚੇਜ਼ ਵਪਾਰੀਆਂ ਦੀ ਬੰਦ ਸੀ, ਹੁਣ ਨਵੀਂ ਪਰਚੇਜ਼ ਆਊਗੀ ਤੇ ਪਤਾ ਲੱਗੂਗਾ।
ਤੇ ਇਸ GST ਦੀ ਕਟੌਤੀ ਆ ਜਿਹੜੀ ਕੀਤੀ ਗਈ, ਇਹਨਾਂ ਵਪਾਰੀ ਵਰਗ ਨੂੰ ਨੁਕਸਾਨ ਵੀ ਹੋਏਗਾ, ਕਿਉਂਕਿ ਹੁਣ ਫੈਸਟੀਵਲ ਸੀਜ਼ਨ ਵੀ ਆ ਰਿਹਾ ਆ?
ਦੇਖੋ ਜੀ, ਮੇਰੇ ਤਾਂ ਸੁਣਨ ਚ ਆਇਆ ਵੀ ਬੱਚਿਆਂ ਦੀਆਂ ਕਾਪੀਆਂ ਸਸਤੀਆਂ ਕਰਤੀਆਂ, ਪਰ ਪੇਪਰ ਤੇ GST ਵਧਾ ਦਿੱਤਾ।
ਜੀ, ਹਾਂਜੀ।
ਤੇ ਹੁਣ ਮੈਨੂੰ ਇਹ ਲੱਗਦਾ ਵੀ ਕਾਪੀ ਦਾ ਅਗਰ ਰੇਟ ਘਟਾਉਣਗੇ ਤੇ ਉਹਦੇ ਵਿੱਚ ਜਿਹੜੇ ਪੇਜ ਘਟਾਉਗੇ, ਨਾ ਕਿ ਰੇਟ ਘਟਾਉਗੇ।
ਸੋ ਬਹੁਤ ਅੱਛੀ ਤਰ੍ਹਾਂ ਨਾਲ ਜਾਣਕਾਰੀ ਦਿੱਤੀ ਹੈ। ਇਹ ਸਨ ਫਗਵਾੜਾ ਮਾਰਕੀਟ ਦੇ ਪ੍ਰਧਾਨ ਸਨ, ਤੇ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਜਿੰਦਰ ਜੀ।
ਭਾਜੀ, GST 'ਚ GST ਦੀ ਦਰਾਂ 'ਚ ਕਟੌਤੀ ਹੋਈ ਹੈ, ਕਿਸ ਤਰ੍ਹਾਂ ਦੇਖ?
ਮੈਡਮ, ਕਟੌਤੀ ਤਾਂ ਚਲੋ ਇਹ ਤਾਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ, ਕਮ ਸੇ ਕਮ ਇਹ ਸੱਤ ਅੱਠ ਸਾਲ ਪਹਿਲਾਂ ਹੋਣੀ ਚਾਹੀਦੀ ਸੀ। ਇਹ ਸੈਂਟਰ ਸਰਕਾਰ ਜਿਹੜੀ ਪਾਲਿਸੀ ਲੈ ਕੇ ਆਈ ਹੈ, ਕਈ ਇਹਨਾਂ ਦੀਆਂ ਨਾਕਾਮੀਆਂ ਹੈ, ਉਹਨਾਂ ਨੂੰ ਲੁਕਾਉਣ ਦੇ ਲਈ, ਉਹਨਾਂ 'ਤੇ ਪਰਦਾ ਡਾਲਣ ਲਈ GST ਲਿਆਂਦੀ। ਲੇਕਿਨ ਜੇ ਪਹਿਲਾਂ ਮੈਂ ਗੱਲ ਕਰਾਂ ਕਿ ਜਿਹੜੀ GST ਸਰਕਾਰ ਵੱਲੋਂ ਹੁਣ ਲਿਆਂਦੀ ਗਈ ਹੈ, ਉਹਦੇ 'ਚ ਦੇਖੋ ਜੀ, ਇਹਨਾਂ ਨੇ ਗੱਡੀਆਂ ਐਲ ਈ ਡੀ, ਆਪਾਂ ਰੋਜ਼ ਐਲ ਈ ਡੀ ਲੈਣ ਨਹੀਂ ਜਾਂਦੇ ਹੈਗੇ, ਜਾਂ ਗੱਡੀਆਂ ਕੋਈ ਕੋਈ ਪੰਦਰਾਂ ਸਾਲ ਕੋ ਬਾਅਦ, ਕੋਈ ਦਸ ਸਾਲਾਂ ਬਾਅਦ, ਜਾਂ ਕੋਈ ਸੱਤ ਅੱਠ ਸਾਲ ਬਾਅਦ ਕੋਈ ਗੱਡੀ ਲੈਂਦਾ ਆ। ਬੇਸਿਕਲੀ ਇਹਨਾਂ ਨੂੰ ਚਾਹੀਦਾ ਕਿ ਜਿਹੜੇ ਜਿਸ ਤਰ੍ਹਾਂ ਇਹਨਾਂ ਨੇ ਮੈਡੀਸਨ 'ਤੇ ਕੀਤੀ ਹੈ, ਕੈਂਸਰ ਦੀਆਂ ਦਵਾਈਆਂ 'ਤੇ, ਉਹ ਹੋਰ ਵੀ ਕੀਤੀ, ਉਹ 'ਤੇ ਜ਼ਰਾ ਹੋਰ ਜ਼ਿਆਦਾ ਛੋਟ ਦੇਣੀ ਚਾਹੀਦੀ ਸੀ। ਜਿਹੜੇ ਬੱਚਿਆਂ ਦੀ ਐਜੂਕੇਸ਼ਨ 'ਤੇ ਫੋਕਸ ਹੋਣਾ ਚਾਹੀਦਾ ਸੀ, ਰੋਜ਼ਮੱਰਾ ਦੀ ਚੀਜ਼ਾਂ 'ਤੇ ਫੋਕਸ ਹੋਣਾ ਚਾਹੀਦਾ ਸੀਗਾ, ਅਤੇ ਬੱਚਿਆਂ ਦੀ ਖਾਸ ਕਰਕੇ ਕਿਤਾਬਾਂ, ਕਾਪੀਆਂ, ਕਿਤਾਬਾਂ ਦੇ ਉਹ 'ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ ਸੀ, ਜਿਹੜਾ ਸਰਕਾਰ ਨੇ ਕੀਤਾ ਨਹੀਂ। ਔਰ ਦੇਖੋ ਜੀ, ਅਮੈਰੀਕਾ ਦਾ ਟੈਰਿਫ ਜਿਹੜਾ ਇਹਨਾਂ ਨੇ ਉਹ ਜਿਹੜਾ ਉਹਨੂੰ ਜਿਹੜਾ ਲੱਗਾ ਹੋਇਆ ਹੈ, ਟੈਕਸ ਲੱਗਾ ਹੋਇਆ ਅਮਰੀਕਨ ਨੇ ਲਾਇਆ ਹੋਇਆ, ਉਹਨੂੰ ਰੋਕਣ, ਉਹਦੇ ਉਹਨੂੰ ਉਹ 'ਤੇ ਪਰਦਾ ਦੇਣ ਦੇ ਲਈ ਇਹਨਾਂ ਨੇ ਜਿਹੜੇ ਇੰਡੀਆ ਦੇ ਲੋਕ ਨੇ, ਪਬਲਿਕ ਨੇ, ਉਹਨਾਂ ਨੂੰ ਇਸ GST ਦੀ ਜਿਹੜੀ ਦਰਾਂ ਘਟਾ ਕੇ ਉਹ ਸ਼ੋਅ ਕਰਤਾ। ਲੇਕਿਨ ਉਹਦੇ ਵਾਲਾ ਸਾਡੇ ਕੋਈ ਧਿਆਨ ਨਹੀਂ। ਸਾਡੇ ਸਟੇਟ ਨੂੰ, ਸਾਡੇ ਕੰਟਰੀ ਨੂੰ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਆ, ਉਹਦੇ ਵਾਲਾ ਦੇਖਣ ਦੀ ਲੋੜ ਆ। ਦੂਜੇ ਨੰਬਰ 'ਤੇ ਸਾਡਾ ਜਿੱਦਾਂ ਕਿ ਸਾਡੀ ਨਾਲ ਦੇ ਸਾਡੇ ਕੰਟਰੀਆਂ 'ਚ, ਸਾਡੀ ਪਾਕਿਸਤਾਨ ਆ ਜਿੱਦਾਂ ਕਿ, ਉਹਨਾਂ ਦੇ ਨਾਲ ਸਾਡਾ ਕੀ ਚੱਲਦਾ ਪਿਆ, ਉਹਨਾਂ ਨੇ ਦੇਖੋ ਜੀ ਸਾਊਦੀ ਅਰਬ ਦੇ ਨਾਲ ਸਮਝੌਤਾ ਹੋ ਰਿਹਾ ਆ। ਉਹ ਚੀਜ਼ਾਂ ਵਾਲਾ ਸਰਕਾਰ ਦਾ ਹੁਣ ਜਿਹੜੀ ਫੋਰਨ ਪਾਲਿਸੀ ਆ ਉਹ ਫੇਲ ਹੁੰਦੀ ਦੇਖ ਕੇ ਇੱਧਰ ਉਹਨਾਂ ਦਾ ਲੋਕਾਂ ਦਾ ਧਿਆਨ ਜਿਹੜਾ ਇੱਧਰ ਪਾਸੇ ਲਾਤਾ ਕਿ ਸਾਡੀ ਜਿਹੜੀ ਫੋਰਨ ਪਾਲਿਸੀ ਜਿਹੜੀ ਟੋਟਲੀ ਬਲਾਸਟ ਹੋ ਚੁੱਕੀ ਆ, ਫੇਲ ਹੋ ਚੁੱਕੀ ਆ, ਉਹਦੇ ਬਾਰੇ ਧਿਆਨ ਨਹੀਂ ਦਿੱਤਾ ਜਾਂਦਾ।
ਅੱਛਾ ਭਾਜੀ, GST ਲਿਆਉਣ ਵਾਲੀ ਵੀ ਮੋਦੀ ਸਰਕਾਰ ਹੀ ਸੀ।
ਪਹਿਲਾਂ ਪਹਿਲਾਂ G S T ਜਦੋਂ ਲਿਆਉਣ ਤੋਂ ਪਹਿਲਾਂ, ਜਦੋਂ ਮੋਦੀ ਆਪਣੇ ਪ੍ਰਾਈਮ ਮਿਨਿਸਟਰ ਜਦੋਂ ਸੀ ਐਮ ਸੀਗੇ ਗੁਜਰਾਤ ਦੇ, ਉਦੋਂ ਇਹਨਾਂ ਨੇ ਏਸੀ G S T ਦਾ ਵਿਰੋਧ ਕੀਤਾ ਸੀ, ਬਾਅਦ ਚੋਂ ਲਿਆਂਦੀ ਵੀ ਆ। ਪਹਿਲਾਂ ਲੋਕਾਂ ਦੇ ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਚਾਲੀ ਪਰਸੈਂਟ। ਹੁਣ ਤੁਸੀਂ ਦੇਖੋ ਇੱਕ ਗੱਡੀ ਆ, ਉਹਦੇ ਚਾਲੀ ਪਰਸੈਂਟ ਤੱਕ ਟੈਕਸ ਲੱਗਾ ਆ। ਉਹ ਜੇ ਪੱਚੀ ਲੱਖ ਦੀ ਗੱਡੀ ਆ, ਉਹ ਆਪੇ ਪੰਤਾਲੀ ਲੱਖ ਦੀ ਹੋ ਜਾਂਦੀ ਆ। ਤੇ ਸਾਡੇ ਲੋਕਾਂ ਨੂੰ ਪਹਿਲਾਂ ਇੰਨਾ ਕਰੋੜਾਂ ਰੁਪਏ, ਪਚਵੰਜਾ ਲੱਖ ਕਰੋੜ ਰੁਪਈਆ ਇਹਨਾਂ ਨੇ ਇਕੱਠਾ ਕਰ ਲਿਆ। ਹੁਣ ਇਹਨਾਂ ਨੇ ਕਹਿ ਰਿਹਾ ਜੀ ਅਸੀਂ ਦਰਾਂ ਘਟਾਤੀਆਂ। ਪਹਿਲਾਂ ਤਾਂ ਲੋਕਾਂ ਦਾ ਖੂਨ ਚੂਸ ਲਿਆ ਤੁਸੀਂ।
ਆਮ ਲੋਕਾਂ ਲਈ ਉਹਨਾਂ ਨੇ ਇਹਨੂੰ ਅ, ਫਾਇਦੇਮੰਦ ਦੱਸਿਆ ਕਿਉਂਕਿ ਆਮ ਲੋਕਾਂ ਦੀ ਜੇਬ ਨੂੰ ਫਰਕ ਪਵੇਗਾ।
ਆਮ ਲੋਕਾਂ ਦੇ ਫਾਇਦੇਮੰਦ ਇਸ ਕਰਕੇ ਦੱਸਿਆ ਰਿਹਾ ਕਿਉਂਕਿ ਸਾਡੀ ਫੋਰਨ ਪਾਲਿਸੀ ਫੇਲ ਹੋ ਗਈ ਆ। ਹੁਣ ਅਸੀਂ ਇੰਡੀਆ ਤੋਂ ਬਾਹਰ ਜਦੋਂ ਦੇਖਦੇ ਹਾਂ, ਦੇਖੋ ਹੁਣ ਐਚ ਵਨ ਵੀਜ਼ਾ ਆ, ਉਹਦੇ 'ਤੇ ਕਿੰਨਾ ਹੋ ਗਿਆ? ਛੇ ਲੱਖ ਦਾ ਵੀਜ਼ਾ ਅਠਾਸੀ ਲੱਖ ਦਾ ਹੋ ਗਿਆ। ਤੇ ਉਹ 'ਤੇ ਫੋਰਨ ਪਾਲਿਸੀ ਤੇ ਕੀ ਕਰ ਰਹੀ ਮੋਦੀ ਸਰ? ਇਹੀ ਮੋਦੀ ਸਰਕਾਰ ਸੀ। ਤੁਸੀਂ ਪਿਛਲੇ ਤੋਂ ਪਿਛਲੀਆਂ ਇਹਨਾਂ ਦੀਆਂ ਵਾਈਟ ਕੱਢ ਕੇ ਦੇਖ ਲਓ, ਮੋਦੀ ਸਰਕਾਰ ਪਹਿਲਾਂ ਕੁਝ ਹੋਰ ਬੋਲਦੇ ਆ, ਬਾਅਦ ਚੋਂ ਹੁੰਦਾ ਕੁਝ ਹੋਰ ਆ। ਦੇਖੋ, ਇਹਨਾਂ ਨੇ ਇਹੀ ਗੱਲ ਕਹੀ ਸੀਗੀ ਕਿ ਜੀ ਅਸੀਂ G S T ਦੇ ਖਿਲਾਫ ਹਾਂ, ਬਾਅਦ ਚ G S T ਲੈ ਆਂਦੀ। ਫਿਰ ਇਹਨਾਂ ਨੇ ਇਹਨਾਂ ਨੇ ਅਬ ਕੀ ਵਾਰ ਟਰੰਪ ਸਰਕਾਰ, ਟਰੰਪ ਹੋ ਗਿਆ, ਉਹ ਉਹਨਾਂ ਨੇ ਸਾਡੇ ਦੇਸ਼ ਦੇ ਨਾਲ ਜਿਹੜੀ ਫੋਰਨ ਪਾਲਿਸੀ ਕਿੱਥੇ ਤੱਕ ਚੱਲਦੀ ਪਈ ਆ, ਉਹ ਤੁਸੀਂ ਦੇਖਦੇ ਆ, ਸਾਰੇ ਲੋਕਾਂ ਨੂੰ ਪਤਾ ਆ। ਪਰ ਮੈਂ ਇਹ ਗੱਲ ਕਹਾਂਗਾ, ਜਿਹੜਾ ਇਹਨਾਂ ਨੇ ਇਹ ਹੁਣ ਲਿਆਂਦਾ ਆ, ਇਹ ਅੱਠ ਸਾਲ ਪਹਿਲਾਂ ਲਿਆਂਦਾ ਜਾਣਾ ਚਾਹੀਦਾ, ਕਿਉਂਕਿ ਪਚਵੰਜਾ ਲੱਖ ਕਰੋੜ ਰੁਪਏ ਇਹਨਾਂ ਨੇ ਪਹਿਲਾਂ ਇਕੱਠਾ ਕਰ ਚੁੱਕੇ ਆ।
ਅੱਛਾ, ਅਸੀਂ ਇਹਨੂੰ ਇਸ ਤਰ੍ਹਾਂ ਦੇਖਦੇ ਅ, ਦੇਖ ਸਕਦੇ ਹਾਂ ਕਿ ਤੂਫਾਨ ਤੋਂ ਅ, ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਰਾਹਤ ਆ, ਕੁਛ ਇੱਦਾਂ ਦਾ ਪਬਲਿਕਲੀ ਸਟੰਟ ਹੋਏਗਾ, ਕੁਛ ਇੱਦਾਂ ਦਾ ਵੱਡਾ ਆਉਣ ਵਾਲਾ ਆ?
ਨਹੀਂ ਮੈਡਮ, ਇਦਾਂ ਦਾ ਕੁਛ ਨਹੀਂ ਹੈਗਾ। ਦੇਖੋ ਦੇਖੋ ਜਿਹੜੀ ਹੁਣ ਐਗਜ਼ਾਮਪਲ ਹੈ, ਇੱਕ ਆਪਾਂ ਲੇਸ ਦਾ ਪੈਕਟ ਲੈਂਦੇ ਹਾਂ, ਉਹ ਪਹਿਲਾਂ ਸੀਗਾ ਅਠਾਰਾਂ ਰੁਪਏ ਕੁਛ ਪੈਸੇ ਦਾ, ਉਹ ਵੀਹ ਰੁਪਏ ਦਾ ਵਿਕਦਾ ਸੀ। ਹੁਣ ਸੋਲਾਂ ਰੁਪਏ ਕੁਛ ਪੈਸੇ ਦਾ ਆ। ਉਹ ਦੁਕਾਨਦਾਰ ਨੇ ਵੀਹ ਦਾ ਹੀ ਵੇਚਣਾ,
ਕਿਉਂਕਿ ਉਹਨਾਂ ਨੇ ਸਟਾਕ ਕੀਤਾ
ਸਟਾਕ ਕੀਤਾ ਹੋਇਆ, ਜਾਣੀ ਕਿ ਹੈਗਾ ਹੀ ਆ, ਵੀਹ ਦਾ ਹੀ ਵੇਚੇਗਾ ਉਹ। ਇਹ ਕਿਉਂਕਿ ਸਿਰਫ ਦੋ ਚਾਰ ਮਹੀਨੇ ਹੋ ਸਕਦਾ ਕਿ ਜਿਹੜੀਆਂ ਛੋਟੀਆਂ ਹੁਣ ਹੁਣ ਇੱਕ ਕੱਲ੍ਹ ਮੇਰਾ ਫਰੈਂਡ ਸੀਗਾ, ਉਹ ਆਪਣਾ ਦਹੀਂ ਲੈਣ ਗਿਆ, ਤਿੰਨ ਬਾਲਟੀਆਂ ਦਹੀਂ ਦੀਆਂ ਲਈਆਂ, ਪੰਦਰਾਂ ਰੁਪਏ ਉਹਨੂੰ ਬਚੇ। ਦੱਸੋ, ਇੰਨਾ ਕਿ ਇਹ ਨਹੀਂ ਹੈਗਾ। ਇਹਦਾ ਤੁਸੀਂ ਟੈਕਸ ਜਿਹੜੀ ਵੱਡੇ ਲੈਵਲ 'ਤੇ ਜਿਹੜੇ ਕੰਮ ਆ, ਉਹ ਸਰਕਾਰਾਂ ਨੂੰ ਕਰਨਾ ਚਾਹੀਦਾ। ਲੇਕਿਨ ਜੇ ਰੋਜ਼ਮਰਰਾ ਜਿਹੜੇ ਲੋਕ ਖਰੀਦ ਰਹੇ, ਕੱਪੜਾ ਖਰੀਦ ਰਹੇ ਜਾਂ ਕਿੱਦਾਂ, ਉਹਨਾਂ ਦੇ ਕਿੱਦਾਂ? ਹੁਣ ਸਭ ਤੋਂ ਪਹਿਲਾਂ ਅੱਠ ਸਾਲ ਪਹਿਲਾਂ ਉਹਨਾਂ ਨੇ ਬਾਰਾਂ ਪਰਸੈਂਟ ਲੈ ਲਿਆ, ਹੁਣ ਸਾਨੂੰ ਪੰਜ ਪਰਸੈਂਟ ਕਰਤਾ। ਜਿਹੜਾ ਬਾਰਾਂ ਪਰਸੈਂਟ ਲਿਆ, ਹੁਣ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਜਿਹੜਾ ਲੋਹਾ ਆ ਉਹ ਅਠਾਰਾਂ ਰੁਪਏ ਦੇ ਕੱਚਾ ਖਰੀਦਦੇ ਆ, ਉਹਦਾ ਪਾਰਟ ਬਣਾਉਂਗਾ ਛੋਟਾ, ਜਿਹੜਾ ਛੋਟਾ ਕਾਰਖਾਨੇ ਵਾਲਾ, ਫਗਵਾੜੇ ਵਿੱਚ ਕਿੰਨੇ ਕਾਰਖਾਨੇ ਸੀ, ਉਹ ਕਿਉਂ ਰੁਲਿਆ? ਸੋਚਣ ਵਾਲੀ ਗੱਲ ਆ। ਕਿਉਂਕਿ ਜਿਹੜਾ ਅਠਾਰਾਂ ਰੁਪਏ ਲਏਗਾ, ਉਹ ਅਠਾਰਾਂ ਰੁਪਏ ਲੈ ਕੇ ਬਣਾ ਕੇ ਵੇਚੇਗਾ ਪੰਜ ਰੁਪਈਏ, ਪੰਜ ਪਰਸੈਂਟ ਟੈਕਸ ਤੇ ਵੇਚੇਗਾ। ਉਹਦਾ ਜਿਹੜਾ ਤੇਰਾਂ ਰੁਪਏ ਆ, ਉਹਦਾ ਰਿਟਰਨ ਜਿਹੜਾ ਆਉਣਾ ਆ, ਉਹ ਕਿੰਨੇ ਕਿੰਨੀ ਦੇਰ ਚ ਆਵੇਗਾ, ਟਾਈਮ ਲੱਗੇ ਜਾਂ ਕਿੱਦਾਂ? ਉਹਦਾ ਤਾਂ ਜਿਹੜਾ ਪੈਸਾ ਆ ਉਹ 'ਚ ਉਹ ਬਲੌਕ ਹੋ ਗਿਆ ਨਾ। ਇਹ ਜਿਹੜੇ ਸੋਚਣ ਵਾਲੀ ਗੱਲ ਹੈ, ਡੀਪਲੀ ਸੋਚਣ ਵਾਲੀ ਗੱਲ ਹੈ। ਇਹ 'ਤੇ ਇਹ ਮੋਦੀ ਸਰਕਾਰ ਨੇ ਬਹੁਤ ਜਲਦ ਚ ਲਿਆਂਦਾ, ਮੈਂ ਕਹਿੰਦਾ ਠੀਕ ਆ, welcome ਕਰਦੇ ਹਾਂ, ਪਰ ਇਹਦੇ 'ਚ ਜਾਣੀ ਕਿ ਲੋਕਾਂ ਨੂੰ ਹੋਰ ਰਾਹਤ ਵਧੀਆ ਚਾਹੀਦੀ ਸੀ, ਕਿਉਂਕਿ ਲੋਕ ਗਰੀਬੀ ਦੀ ਜਿਹੜੀ ਸਾਡਾ ਦੇਸ਼ ਗਰੀਬੀ ਤੋਂ ਗਰੀਬੀ 'ਚ ਜਾ ਰਿਹਾ ਆ, ਉਹਦੇ ਲਈ ਰਾਹਤ ਹੋਣੀ ਚਾਹੀਦੀ ਹੈ। ਜਿਹੜੀ ਤੁਸੀਂ ਕਹਿੰਦੇ ਗੱਡੀਆਂ ਸਸਤੀਆਂ ਕਰਤੀਆਂ ਜਾਂ ਕੁਛ ਕਰਤਾ, ਵਧੀਆ ਕੀਤਾ, ਲੇਕਿਨ ਤੁਸੀਂ ਦੇਖੋ, ਤੁਸੀਂ ਆਪਾਂ ਕਦੀ ਐਲ ਸੀ ਡੀ ਜਾਂ ਗੱਡੀਆਂ ਰੋਜ਼ ਥੋੜ੍ਹੀ ਖਰੀਦਦੇ ਹਾਂ।
ਸੋ ਇਸ ਟਾਈਮ ਅਸੀਂ ਬੁਲਟ ਦੇ ਸ਼ੋਰੂਮ 'ਚ ਮੌਜੂਦ ਹਾਂ ਤੇ G S T ਦੀਆਂ ਜਿਵੇਂ ਕਿ ਪਤਾ ਹੀ ਹੈ ਕਿ ਕੇਂਦਰ ਸਰਕਾਰ ਵੱਲੋਂ ਦਰਾਂ ਘਟਾ ਦਿੱਤੀਆਂ ਗਈਆਂ ਤੇ ਉਹਦੇ ਸੰਬੰਧ 'ਚ ਹੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਕੇਂਦਰ ਸਰਕਾਰ ਵੱਲੋਂ GST ਦੀ ਦਰਾਂ ਵਿੱਚ ਕਟੌਤੀ ਕੀਤੀ ਗਈ ਹੈ, ਉਹਦੇ ਨਾਲ ਨਾਲ ਘਰੇਲੂ ਸਮਾਨ ਦੇ ਨਾਲ ਨਾਲ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਸਸਤੀਆਂ ਕਰ ਦਿੱਤੀਆਂ ਗਈਆਂ, ਜਿਹਦੇ ਵਿੱਚ ਬੁਲੇਟਸ ਵੀ ਆਉਂਦੇ ਆ, ਮੁੰਡਿਆਂ ਦੀ ਪਹਿਲੀ ਪਸੰਦ ਹੁੰਦੇ ਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਪਹਿਲਾਂ ਤੁਹਾਡਾ ਬਿਲ ਟੀਵੀ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ। ਦੂਰ ਦੂਰ ਦੁਰਾਡੇ ਜਿਹੜੇ ਸ਼ਹਿਰ ਤੋਂ ਲੋਕ ਬੈਠੇ ਹੋਏ ਆ, ਵੈਸੇ ਤਾਂ ਸੋਸ਼ਲ ਮੀਡੀਆ ਔਰ ਅਖਬਾਰਾਂ ਨੇ ਸਾਰਿਆਂ ਨੂੰ ਦੱਸਿਆ ਹੋਇਆ ਵੀ ਬਾਈ ਤਰੀਕ ਤੋਂ ਇਹ ਜਿਹੜਾ GST ਘੱਟ ਜਾਣਾ ਸੀ, ਪਰ ਇਹ ਤੁਹਾਡਾ ਇੱਕ ਚੰਗਾ ਉਪਰਾਲਾ ਹੈ। ਜਿਹੜੇ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਸੀਗਾ ਵੀ GST ਦੀਆਂ ਦਰਾਂ ਘਟਣ ਨਾਲ ਰੇਟ ਕਾਫੀ ਘੱਟ ਗਏ ਆ ਬੁਲਟ ਦੇ, ਜਿਨ੍ਹਾਂ ਨੂੰ ਕਾਫੀ ਚਿਰ ਤੋਂ ਉਮੀਦ ਸੀ ਵੀ ਬੁਲਟ ਦੇ ਰੇਟ ਘਟਣਗੇ ਤਾਂ ਅਸੀਂ ਬੁਲਟ ਖਰੀਦਾਂਗੇ, ਅੱਜ ਉਹਨਾਂ ਲਈ ਇਹ ਬਹੁਤ ਖੁਸ਼ਖਬਰੀ ਹੈ। ਜਿਹੜਾ ਬੁਲਟ ਸਾਢੇ ਤਿੰਨ ਸੌ ਸੀਸੀ ਸੀਗਾ ਉਹ ਅੱਜ ਅਠਾਰਾਂ ਪਰਸੈਂਟ ਉਹਦਾ GST ਹੋ ਗਿਆ, ਦਸ ਪਰਸੈਂਟ ਰੇਟ ਉਹਦਾ ਜਿਹੜਾ ਘੱਟ ਗਿਆ। ਇਸ ਕਰਕੇ ਉਹ ਲੋਕਾਂ ਦੀ, ਆਮ ਲੋਕਾਂ ਦੀ ਪਹੁੰਚ ਦੇ ਵਿੱਚ ਉਹ ਆ ਗਿਆ ਅਤੇ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਸੀ, GST ਘਟਿਆ, ਲੋਕਾਂ 'ਚ ਇੱਕ ਖੁਸ਼ੀ ਦੀ ਲਹਿਰ ਹੈ।
ਅੰਕਲ, ਕਿਸ ਤਰ੍ਹਾਂ ਮੰਨਦੇ ਹੋ, ਕਿਸ ਤਰ੍ਹਾਂ ਲੈਂਦੇ ਹੋ ਕਿ ਆਮ ਲੋਕਾਂ ਨੂੰ ਕਿਸ ਤਰ੍ਹਾਂ ਰਾਹਤ ਹੈ? ਕਿਉਂਕਿ ਰੋਜ਼ਾਨਾ ਜੇਕਰ ਅਸੀਂ ਗੱਲ ਕਰੀਏ ਕਿ ਹਰ ਕੋਈ ਮਹਿੰਗੇ ਪ੍ਰੋਡਕਟ ਨਹੀਂ ਖਰੀਦ ਸਕਦਾ, ਤੇ ਕਿਸ ਤਰ੍ਹਾਂ ਰਾਹਤ ਮੰਨਦੇ ਹੋ ਆਮ ਲੋਕਾਂ ਨੂੰ?
ਦੇਖੋ, ਦਸ ਪਰਸੈਂਟ GST ਘਟਣ ਦਾ ਮਤਲਬ ਹੈ ਕਿ ਸਾਢੇ ਤਿੰਨ ਸੌ ਸੀਸੀ ਜਿਹੜਾ ਨਾਰਮਲ ਮਾਡਲ ਸਟੈਂਡਰਡ ਹੈਗਾ ਉਹਦੇ ਉੱਤੇ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਕੁ ਹਜ਼ਾਰ ਰੁਪਏ ਦਾ ਇੱਕ ਫਾਇਦਾ ਹੋ ਰਿਹਾ ਸਿੱਧਾ ਸਿੱਧਾ। ਇਸ ਕਰਕੇ ਕਾਫੀ ਰਾਹਤ ਹੈ। ਐਡਾ ਵੱਡਾ ਜਦੋਂ ਕੋਈ ਆਫਰ ਲੱਗੇ ਤਾਂ ਵੀ ਨਹੀਂ ਆਪਾਂ ਨੂੰ ਇੰਨਾ ਡਿਸਕਾਊਂਟ ਮਿਲਦਾ, ਪਰ ਇਹ ਸਰਕਾਰ ਦਾ ਇੱਕ ਚੰਗਾ ਉਪਰਾਲਾ ਸੀ ਜਿਹਦੇ ਵਿੱਚ GST ਘਟਣ ਨਾਲ ਲੋਕਾਂ ਨੂੰ ਇਹ ਇੱਕ ਰਾਹਤ ਮਿਲੀ ਹੈ। ਸਾਰੀ ਆਟੋਮੋਬਾਈਲ ਲਾਈਨ ਦੇ ਵਿੱਚ ਇਹ ਜਿਹੜਾ GST ਘਟਿਆ। ਹਾਂ, ਕੁਛ ਜਿਹੜੇ ਉੱਪਰ ਵਾਲੀਆਂ ਗੱਡੀਆਂ ਹੈਗੀਆਂ, ਜਿੱਦਾਂ ਸਾਢੇ ਤਿੰਨ ਸੌ ਸੀਸੀ ਤੋਂ ਉੱਪਰ ਜਿਹੜੇ ਮੋਟਰਸਾਈਕਲ ਹੈਗੇ, ਸਾਡੇ ਜਿਹੜੇ ਕੰਸੈਪਟ ਹੈਗਾ ਸਾਢੇ ਚਾਰ ਸੌ ਸੀਸੀ, ਸਾਢੇ ਛੇ ਸੌ ਸੀਸੀ, ਉਹਦਾ ਜਿਹੜਾ GST ਹੈ ਉਹ ਵਧਿਆ ਹੈਗਾ। ਉਹਦੇ ਵਿੱਚ ਲੋਕਾਂ ਨੇ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਕਾਫੀ ਪਰਚੇਜ ਕੀਤਾ, ਉਹਨਾਂ ਨੇ ਇਸ ਚੀਜ਼ ਦਾ ਵੀ ਲਾਹਾ ਲਿਆ, ਪਰ ਹੁਣ ਉਹਦਾ ਰੇਟ ਜਿਹੜਾ ਆ ਉਹ ਵੱਧ ਗਿਆ, ਉਹ ਅਠਾਈ ਪਰਸੈਂਟ ਤੋਂ ਜਿਹੜਾ ਉਹ ਚਾਲੀ ਪਰਸੈਂਟ ਹੋ ਗਿਆ ਜੀ GST।
Uncle, ਜਿਹੜੇ ਤੁਹਾਡੇ ਸ਼ੋਰੂਮ ਵਿੱਚ ਸਟਾਕ ਪਿਆ ਹੋਇਆ, ਤੁਸੀਂ ਉਹਨਾਂ ਤੇ ਉਹ ਲਾਗੂ ਕਰ ਦਿੱਤੀਆਂ ਹੋਈਆਂ ਕੀਮਤਾਂ ਜਿਹੜੀਆਂ ਨਵੀਆਂ ਆਈਆਂ?
ਅਸੀਂ ਕੱਲ੍ਹ ਬਾਈ ਤਰੀਕ ਨੂੰ ਗੱਡੀਆਂ ਜਿੰਨੀਆਂ ਵੀ ਪਹਿਲਾਂ ਦੀਆਂ ਵੀ ਬੁੱਕ ਹੋਈਆਂ ਸੀਗੀਆਂ, ਕੱਲ੍ਹ ਅਸੀਂ ਕਾਫੀ ਗੱਡੀਆਂ ਸੇਲ ਕੀਤੀਆਂ ਔਰ ਕਾਫੀ ਨਵੇਂ ਕਸਟਮਰ ਵੀ ਸੀਗੇ ਜਿਨ੍ਹਾਂ ਨੂੰ ਉਡੀਕ ਕਰ ਰਹੇ ਸੀ ਵੀ ਬਾਈ ਤਰੀਕ ਤੋਂ। ਅਸੀਂ ਕੱਲ੍ਹ ਬਾਈ ਤਰੀਕ ਤੋਂ ਹੀ ਇਹ ਲਾਗੂ ਕਰਤਾ ਸੀ GST ਦਾ ਔਰ ਸਾਰਿਆਂ ਨੂੰ ਘਟੇ ਹੋਏ ਰੇਟਾਂ 'ਚ ਹੀ ਉਹ ਅਸੀਂ ਮੋਟਰਸਾਈਕਲ ਦਿੱਤੇ ਆ।
ਤੇ ਜਿਹੜੇ ਜਿਹੜਾ ਸਟਾਕ ਤੁਸੀਂ ਪਹਿਲਾਂ ਦੇ GST ਦਰਾਂ ਤੇ ਖਰੀਦਿਆ ਹੋਇਆ, ਉਸ ਨੂੰ ਕਿਸ ਤਰ੍ਹਾਂ ਤੁਹਾਡਾ ਮੈਨੇਜ ਹੋਏਗਾ?
ਆ ਦੇਖੋ, ਉਹਦਾ ਅਸੀਂ GST ਪੇ ਕੀਤਾ ਹੋਇਆ ਆਲਰੇਡੀ ਔਰ ਉਹ ਸਾਡਾ ਹੌਲੀ ਹੌਲੀ ਐਡਜਸਟ ਹੋਏਗਾ ਸਰਕਾਰ ਦੇ ਨਾਲ, ਉਹ ਸਾਡਾ ਸਾਨੂੰ ਰਿਫੰਡ ਹੌਲੀ ਹੌਲੀ ਸਾਡਾ ਜਿਹੜਾ GST ਬਣੇਗਾ ਉਹਦੇ ਵਿੱਚ ਸਾਡਾ ਉਹ ਐਡਜਸਟਮੈਂਟ ਹੋਏਗੀ, ਪਰ ਉਹਨੂੰ ਕਾਫੀ ਟਾਈਮ ਲੱਗੇਗਾ। ਉਹਦੇ ਵਿੱਚ ਸਾਡਾ ਥੋੜ੍ਹਾ ਜਿਹਾ ਲੋਸ ਵੀ ਹੈ ਕਿ ਜਿੰਨਾ ਸਾਡਾ ਪੈਸਾ ਜਿਹੜਾ ਉਹ ਸਰਕਾਰ ਕੋਲ ਚਲੇ ਜਾਣਾ, ਉਹ ਸਾਨੂੰ ਇੱਕਦਮ ਵਾਪਸ ਨਹੀਂ ਆਉਣਾ। ਸਾਡੇ ਬਿਜ਼ਨਸ 'ਚੋਂ ਪੈਸਾ ਉਹ ਚਲੇ ਗਿਆ, ਉਹ ਸਾਨੂੰ ਸਾਲ ਦੇ ਵਿੱਚ ਤਕਰੀਬਨ ਇੱਕ ਸਾਲ ਲੱਗ ਜਾਏਗਾ ਉਹਨੂੰ ਐਡਜਸਟਮੈਂਟ ਕਰਨ ਦਿਆਂ।
ਲੌਂਗ ਟਰਮ ਦੀ ਇਨਵੈਸਟਮੈਂਟ ਕਹਿ ਸਕਦੇ ਹਾਂ।
ਆ ਦੇਖੋ, ਉਹ 'ਚ ਸਰਕਾਰ ਨੂੰ ਫਾਇਦਾ ਤਾਂ ਹੋਇਆ ਹੀ ਹੈ, ਆਟੋਮੋਬਾਈਲ ਦੀ ਇੰਡਸਟਰੀ ਵਿੱਚ ਜਿੰਨਾ ਸਟਾਕ ਲੋਕਾਂ ਕੋਲ ਖੜ੍ਹਾ ਸੀ, ਕਿਉਂਕਿ ਪੀਕ ਸੀਜ਼ਨ ਜਿਹੜਾ ਉਹ ਦੀਵਾਲੀ ਤੋਂ ਪਹਿਲਾਂ ਸ਼ੁਰੂ ਹੋ ਜਾਂਦਾ ਔਰ ਐਨ ਟਾਈਮ 'ਤੇ ਜਦੋਂ ਮਤਲਬ ਸਰਾਧ ਖਤਮ ਹੋਏ ਔਰ ਨਰਾਤਿਆਂ ਦੇ ਵਿੱਚ ਇਹ ਸ਼ੁਰੂ ਹੋਇਆ, ਹਰੇਕ ਡੀਲਰ ਨੇ, ਸਟੋਕਿਸਟ ਨੇ ਉਹ ਸਮਾਨ ਜਿਹੜਾ ਆਪਣਾ ਆਪਣੇ ਵਿੱਤ ਮੁਤਾਬਕ ਇਕੱਠਾ ਕੀਤਾ ਹੋਇਆ ਸੀਗਾ।
ਖਰੀਦ ਗੱਲ।
ਜੇ ਕਿਸੇ ਨੇ ਕਿਸੇ ਨੇ ਸੌ ਗੱਡੀ ਇਕੱਠੀ ਕੀਤੀ ਆ, ਕਿਸੇ ਨੇ ਦੋ ਸੌ ਕੀਤੀ ਆ, ਕਿਸੇ ਨੇ ਚਾਰ ਸੌ ਕੀਤੀ ਆ, ਪਰ ਉਹਦਾ ਜੀ ਐਸ ਟੀ ਅਠਾਈ ਪਰਸੈਂਟ ਦੇ ਕੇ ਕੀਤੀ ਹੋਈ ਆ ਔਰ ਉਹ ਹੁਣ ਉਹ ਜਿਹੜਾ ਉਹ ਅਠਾਰਾਂ ਪਰਸੈਂਟ ਦੇ ਵੇਚੇਗਾ।
ਹੌਲੀ ਹੌਲੀ।
ਹੌਲੀ ਹੌਲੀ ਜਿਹੜਾ ਉਹ ਗੌਰਮੈਂਟ ਦਾ ਜੀ ਐਸ ਟੀ ਸਾਨੂੰ ਉਹ ਸਾਡੇ ਜੀ ਐਸ ਟੀ 'ਚ ਰਿਫੰਡ ਤਾਂ ਕਰੇਗੀ, ਉਹਨੂੰ ਐਡਜਸਟਮੈਂਟ ਕਰੇਗੀ।
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਉਹਨਾਂ ਅ, ਮੁੰਡਿਆਂ ਨੂੰ ਜਿਹੜੇ ਬੰਬੂ ਗਾਰਡ ਦੇ ਬੁਲੇਟ ਦੇ ਸ਼ੌਕੀਨ ਨੇ?
ਹਾਂ, ਬੜੀ ਇਹ ਚੰਗੀ ਗੱਲ ਹੈ, ਰੇਟ ਘੱਟ ਗਏ ਆ। ਮੈਂ ਤਾਂ ਸਾਰੇ ਜਿੰਨੇ ਨੌਜਵਾਨ ਹੈਗੇ ਆ, ਜਿਹੜੇ ਚਾਹਵਾਨ ਹੈਗੇ ਬੁਲਟ ਲੈਣ ਲਈ, ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈਗਾ। ਅੱਜ ਇਹ ਜੀ ਐਸ ਟੀ ਘਟਿਆ, ਕੱਲ੍ਹ ਨੂੰ ਕੋਈ ਹੋਰ ਰੇਟ ਵਧਣ ਤੋਂ ਪਹਿਲਾਂ ਪਹਿਲਾਂ ਉਹ ਗੱਡੀਆਂ ਲੈ ਲੈਣ ਤਾਂ ਬਹੁਤ ਵਧੀਆ ਗੱਲ ਹੋਏਗੀ, ਕਿਉਂਕਿ ਇੱਕ ਸੀਜ਼ਨ ਵੀ ਆ ਰਿਹਾ। ਹਰੇਕ ਦੀ ਇੱਛਾ ਹੁੰਦੀ ਆ ਵੀ ਮੈਂ ਦੀਵਾਲੀ 'ਤੇ ਜਾਂ ਨਰਾਤਿਆਂ ਦੇ ਵਿੱਚ ਜਾਂ ਮਤਲਬ ਇਹਨਾਂ ਦਿਨਾਂ ਦੇ ਵਿੱਚ ਮੈਂ ਮੋਟਰਸਾਈਕਲ, ਕਾਰ ਜੋ ਵੀ ਖਰੀਦਣੀ ਆ ਉਹ ਮੈਂ ਖਰੀਦਾਂ। ਹਾਂ, ਇੱਕ ਲੋਸ ਜ਼ਰੂਰ ਹੈ ਜਿਹੜਾ ਆਟੋਮੋਬਾਈਲ ਇੰਡਸਟਰੀ ਦਾ ਜਿਹੜਾ ਸੈਸ ਦਾ ਤਿੰਨ ਪਰਸੈਂਟ ਹੈ, ਉਹ ਹਜੇ ਤੱਕ ਸਰਕਾਰ ਨੇ ਸਾਨੂੰ ਨਹੀਂ ਦੱਸਿਆ ਵੀ ਉਹਦੀ ਐਡਜਸਟਮੈਂਟ ਕਿੱਦਾਂ ਹੋਏਗੀ। ਜਿਹੜੀਆਂ ਗੱਡੀਆਂ ਸਾਡੇ ਕੋਲ ਸਾਢੇ ਛੇ ਸੌ ਸੀ ਸੀ, ਸਾਢੇ ਚਾਰ ਸੌ ਸੀ ਸੀ ਹੈਗੀਆਂ ਗੱਡੀਆਂ, ਉਹਨਾਂ ਦਾ ਜਿਹੜਾ ਜੀ ਐਸ ਟੀ ਹੈ ਉਹ ਤਾਂ ਵੱਧ ਗਿਆ, ਪਰ ਉਹਦਾ ਸੈਸ ਦਾ ਪੈਸਾ ਜਿਹੜਾ ਉਹ ਹਜੇ ਤੱਕ ਸਰਕਾਰ ਨੇ ਸਾਨੂੰ ਨਹੀਂ ਦੱਸਿਆ ਵੀ ਉਹ ਪੈਸਾ ਕਿੱਦਾਂ ਰਿਫੰਡ ਹੋਏਗਾ।
ਸੋ ਅਸੀਂ ਸਾਰੇ ਬਾਜ਼ਾਰ ਦਾ ਸਰਵੇ ਕੀਤਾ, ਪਬਲਿਕ ਵਿਊਜ਼ ਲਏ ਆ, Reality Check ਅਸੀਂ ਲੈ ਕੇ ਆਏ ਆ ਤੇ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕੀਤੀ ਕਿ G S T ਦੀਆਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਦਰਾਂ ਘਟਾਈਆਂ ਗਈਆਂ, ਉਸ ਨੂੰ ਲੈ ਕੇ ਸੱਚ ਵਿੱਚ ਕੀ ਫਰਕ ਪਿਆ ਆ, ਕਿ ਉਹ ਜਿਹੜੀਆਂ ਦਰਾਂ ਆ ਉਹ ਸੱਚ ਵਿੱਚ ਲਾਗੂ ਹੋ ਗਈਆਂ, ਲੋਕਾਂ ਨੂੰ ਸਮਾਨ ਸਸਤਾ ਮਿਲ ਰਿਹਾ ਹੈ। ਤੇ ਇਹ ਸਾਰੀ ਮਿਲੀ ਅ, ਮਿਲੀ ਜੁਲੀ ਜਿਹੜੀ ਆ ਪ੍ਰਤੀਕਿਰਿਆ ਲੋਕਾਂ ਨੇ ਆਪਣੇ ਸਾਹਮਣੇ ਰੱਖੀ ਆ। ਹੋਰ ਇਸ ਤਰ੍ਹਾਂ ਦੀ ਪੇਸ਼ਕਾਰੀ ਤੁਹਾਡੇ ਸਾਹਮਣੇ ਕਰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।